ਜੋੜੀ ਲਾ ਕੇ ਦੇਤੀ ਆਪਾਂ, ਕਹਿਣ ਦਾ ਭਾਵ ਹੱਥ ਰੱਖਦਾ ਸਿਰ ਤੇ ਇਹਦੇ ਪਾ ਅਸੀਂ ਉਹਦੇ ਹੱਥ ਨੂੰ, ਠੀਕ ਵੀ ਊਂ ਕੋਈ ਐ।
ਹਾਂ, ਨਹੀਂ ਸਹੀ ਗੱਲ।
ਵੈਸੇ ਹੁਣ ਦਿਖਾਉਣੋਂ ਹਟ ਗਏ ਯਾਰ, ਵੀ ਜਿਹੜੇ ਜਦੋਂ ਕਿਸੇ ਨੂੰ ਕਬੂਤਰ ਦਿੰਦੇ ਨਾ ਯਾਰ ਮਿੱਤਰ ਨੂੰ ਵਿਖਾ ਕੇ ਵਿਖਾਉਂਦੇ ਨਹੀਂ ਹੁੰਦੇ, ਹਾਈਡ ਜਿਹੀ ਦੇ ਦਿੰਦੇ ਹੁੰਦੇ ਹੈਗੇ।
ਹੂੰ ਹੂੰ
ਇਹ ਤਾਂ ਮੈਂ ਵੀ ਹਨਾ ਚੱਲ ਦਮਣੀ ਦੀ ਵੀਡੀਓ ਚ ਆਪਾਂ ਦਿਖਾ ਕੇ, ਦਮਣੀ ਨੇ ਪਹਿਲੀ ਵਾਰ ਅੱਜ ਨਵੀਂ ਵੀਡੀਓ ਸਟਾਰਟ ਕੀਤੀ ਹੈ, ਮੈਂ ਕੋਈ ਨਾ ਕੋਈ ਬੜੀਆ ਕਰੀਏ।
ਵੀ ਸਹੀ ਗੱਲ ਹੈ ਜੀ, ਬੜੀ ਹੈ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਤੇ ਅੱਜ ਬਹੁਤ ਸਮੇਂ ਬਾਅਦ ਵਲੌਗ ਦੀ ਕਰਦੇ ਆਪਾਂ ਸਟਾਰਟਿੰਗ ਹਨਾ। ਤੇ ਨਵਾਂ ਲਿਆਂਦਾ ਫੋਨ, ਬਾਕੀ ਮਨਪ੍ਰੀਤ ਤੁਹਾਨੂੰ ਵੀਡੀਓ 'ਚ ਪਤਾ ਲੱਗ ਹੀ ਗਿਆ ਹੋਊਗਾ ਹਨਾ, ਲਗਭਗ ਤੁਹਾਨੂੰ ਪਤਾ ਲੱਗ ਹੋਊ ਵੀ ਨਵਾਂ ਫੋਨ ਲਿਆਂਦਾ। ਤੇ ਹੁਣ ਆਪਾਂ ਕਰਦੇ ਆਂ ਵਲੌਗ ਦੀ ਸਟਾਰਟਿੰਗ। ਤੇ ਮੈਂ ਕਿਹਾ ਚੱਲ ਵੀਡੀਓ ਵੀਡੀਓ ਹੁਣ ਪਾਇਆ ਕਰਾਂਗੇ, ਵੀਡੀਓ ਵਾਸਤੇ ਹੀ ਫੋਨ ਲਿਆਂਦਾ। ਤੇ ਉਹ ਆਪਾਂ ਨੂੰ ਫੋਨ ਦੀ ਕੋਈ ਐਡੀ ਜ਼ਿਆਦਾ ਚੱਸ ਨਹੀਂ ਸੀ ਹਨਾ। ਤੇ ਹੁਣ ਇੱਥੇ ਦੇ ਕੋਲ ਆਏ ਸੀ ਤੇ ਉਹ ਮਨਪ੍ਰੀਤ ਅੱਗੇ ਕਹੀ ਜਾਂਦਾ ਵੀ ਤੂੰ ਵੀਡੀਓ ਵੀਡੀਓ ਘਰੋਂ ਵੀ ਸਟਾਰਟ ਕਰ ਲਿਆਉਂਦਾ ਨਾ, ਤੇ ਆਪਾਂ ਵੀਡੀਓ ਬਣਾ ਲਿਆ ਕਰਾਂਗੇ ਘਰੇ ਇੱਥੇ। ਤੇ ਬਾਕੀ ਹੁਣ ਉਹ ਹੋ ਗਿਆ ਘਰੇ ਹਨਾ। ਤੇ ਤੇ ਕਬੂਤਰ ਕਬਾਤਰ ਤਾਂ ਮਤਲਬ ਲਗਭਗ ਇੱਥੇ ਜਿੰਦੇ ਲਾ ਕੇ ਹੀ ਗਿਆ ਉਹ, ਨਹੀਂ ਜਿੰਦੇ ਨਹੀਂ ਲਾ ਕੇ ਗਿਆ। ਤੇ ਬਸ ਬਚੀ ਆਉਂਦਾ, ਬਚੀ ਨੂੰ ਕਰਿਆ ਫੋਨ ਮੈਂ, ਤੇ ਥੋੜਾ ਜਿਹਾ ਕੰਮ ਚੱਲ ਕੇ ਆਉਣੇ ਹਨਾ। ਤੇ ਹੋ ਸਕਦਾ ਆਹ ਜਿੰਦੇ ਖੁੱਲੇ ਪਏ ਆ, ਤੇ ਪਹਿਲਾਂ ਇੱਥੋਂ ਮਾੜੀ ਮੋਟੀ ਨਿਗਾਹ ਮਰਾ ਦਈਏ ਕਬੂਤਰਾਂ ਦੀ। ਤੇ ਬਸ ਜਿਵੇਂ ਜਿਵੇਂ ਕੰਮ ਕਰੀ ਜਾਇਆ ਕਰਾਂ, ਠੀਕ ਹੈ, ਤੇ ਤੁਹਾਨੂੰ ਉਵੇਂ ਨਿਗਾਹ ਮਰਾਈ ਜਾਇਆ ਕਰਾਂਗੇ। ਲਓ ਜੀ, ਪਹਿਲਾਂ ਆਪਣੇ ਦਰਸ਼ਨ ਕਰੋ ਇੱਧਰ ਪੱਠਿਆਂ ਦੇ ਸਾਰਿਆਂ ਦੇ। ਲਓ ਜੀ, ਓਕੇ ਰਿਪੋਰਟ ਆਈਆਂ। ਤੇ ਬਾਕੀ ਰਾਤ ਲਾਈਟ ਨਹੀਂ ਆਈ ਤੇ ਮਨਪ੍ਰੀਤ ਨੇ ਦਾਣੇ ਵੀ ਨਹੀਂ ਖਾਦੇ ਕਬੂਤਰਾਂ ਨੇ, ਊਂ ਖਾਈ ਤਾਂ ਬੈਠੇ ਹੈਗੇ ਤੇ ਪਰ ਤੜਕੇ ਤੁੜਕੇ ਖਾਦੇ ਨੂੰ ਦਿਨ ਚੜ੍ਹੇ ਤੇ ਵਿਚਾਰਿਆਂ ਨੇ ਹਨਾ। ਤੇ ਇੱਧਰਲੇ ਖੁੱਡੇ 'ਚ ਨਿਗਾਹ ਮਰਾ ਦਿੰਦੇ ਤੁਹਾਡੀ, ਇੱਕ ਮਿੰਟ। ਇਸ ਕੰਮ ਵਾਸਤੇ ਫੋਨ ਲਿਆਂਦਾ ਨਾ ਬਸ ਨਵਾਂ, ਮੈਂ ਕਿਹਾ ਵੀ ਵੀਡੀਓ ਬਣਾਇਆ ਕਰਾਂ ਪੱਕਾ ਹੀ ਕੁਛ ਹੀ ਹੋ ਜੇ। ਲਓ ਜੀ, ਇੱਧਰ ਵੀ ਨਿਗਾਹ ਮਾਰ ਲਓ ਮੋਟੀ ਮੋਟੀ। ਲਓ ਜੀ, ਕਰੋ ਚੈੱਕ ਆਪਣੀ ਕੋਲ। ਤੇ ਬਾਕੀ ਮੈਂ ਵੀ ਰੋਟੀ ਖਾਣ ਗਿਆ ਘਰੇ ਤੇ ਬੱਚੀ ਆਉਂਦਾ ਤੇ ਤੁਹਾਡੇ ਨਾਲ ਕਰਦੇ ਆਪਾਂ ਗੱਲਬਾਤ ਸ਼ੇਅਰ। ਇੰਨੀ ਪਾਣੀ ਵਾਲੇ ਪੀਪੀਆਂ ਪੂਪੀਆਂ ਕੱਢ ਕੇ ਬਾਹਰ, ਮਤਲਬ ਧੋਣੀਆਂ ਧਾਣੀਆਂ ਹੋਣੀਆਂ, ਕਹਿੰਦਾ ਸਾਫ਼ ਕਰਨੀਆਂ। ਤੇ ਆਪਾਂ ਚੱਲ ਕੇ ਬਹਿੰਦੇ ਅੰਦਰ ਤੇ ਦਿਖਾਉਣੇ ਆ ਤੁਹਾਨੂੰ। ਕਹਿੰਦੇ ਕਿਹੜਾ ਹੈ, ਕਿਹੜਾ ਤੂੰ? ਕਹਿੰਦੇ ਚੋਬਰ ਆ ਗਿਆ, ਕਹਿੰਦੇ ਮਾਨਾ ਪਿੰਡ ਦਾ ਚੋਬਰ। ਮੁੰਡੇ ਨੂੰ ਸਪੈਸ਼ਲ ਮੈਂ ਫੋਨ ਕਰਕੇ ਸੱਦਿਆ ਹੈਗਾ ਵੀ ਮੈਂ ਕਿਹਾ ਬਈ ਆ, ਤੇਰੇ ਬਿਨਾਂ ਸਰਨਾ ਨਹੀਂ। ਤੇ ਆਪਾਂ ਥੋੜਾ ਚੱਲ ਕੇ ਨਾ ਕੰਮ, ਜਿਹੜੀ ਆਪਾਂ ਹਰੀ ਬੋਤਲ ਕਬੂਤਰੀ ਆਪਣੇ ਉੱਡ ਗਈ ਸੀ, ਉਹ ਆਪਾਂ ਅੱਜ ਲੈ ਕੇ ਆਉਣੀ ਹੈ, ਕਿਉਂਕਿ ਕੱਲ ਵੀ ਸੀਗੀ ਆ ਇੱਥੇ, ਕੱਲ ਤਾਂ ਫੜ ਲਈ ਸੀ ਆਪਾਂ ਤੇ ਉਹ ਦੁਬਾਰੇ ਉੱਡ ਗਈ ਤੀ ਤੜਕੇ ਮਨਪ੍ਰੀਤ ਤੋਂ।
ਹਾਂ, ਲੈ ਆਉਣੀ। ਹਾਂ, ਉਹ ਹਰੇ ਹਰੀ ਬੋਤਲ, ਠੀਕ ਹੈ, ਠੀਕ ਹੈ,
ਹਰੀ ਬੋਤਲ, ਹਰੀ ਬੋਤਲ ਲੈ ਕੇ ਆਉਣੀ ਹੈ, ਪੂਰੀ ਦੀ ਪੂਰੀ ਲੈ ਕੇ ਆਉਣੀ ਹੈ, ਘੱਟ ਨਹੀਂ ਲੈ ਕੇ ਆਉਣੀ। ਕਿਤੇ ਪੱਲਾ ਪੁੱਲਾ ਪੱਟਿਆ ਹੋਵੇ ਇੱਕ ਸਾਈਡ ਵਾਲਾ ਤੇ ਮੁੜ ਕੇ ਗੱਲ ਨਹੀਂ ਬਾਨੀ ਆਪਣੀ।
ਆ ਕੀ ਆ?
ਇਹ ਯਾਰ ਕੱਲ ਵਾਲੇ ਤਾਂ ਬੂਟ ਹੋ ਗਏ ਮੇਰੇ ਗਿੱਲੇ।
ਨਹੀਂ, ਇਹ ਨਹੀਂ, ਇਹ ਇੱਧਰ ਬੋਲਦਾ ਮੈਂ।
ਕੀ ਇਹਦਾ ਤਾਂ ਤਾਂ ਮਸਾਲਾ ਡਿੱਗਿਆ ਹੈਗਾ, ਹੋਰ ਤਾਂ ਕੋਈ ਡਰ ਵਾਲੀ ਗੱਲ ਨਹੀਂ ਤੇ।
ਠੀਕ ਆ, ਮੈਂ
ਤੇ ਚੱਲੀਏ ਫਿਰ ਆਪਾਂ ਹੁਣ ਚੱਲਦੇ ਆ ਨਾ, ਪਰ ਲੈ ਕੇ ਆਉਣੇ ਆ।
ਮੈਂ ਕਿਤੇ ਡੋਲ ਲੈ। ਚਲੋ।
ਲਓ ਭਾਈ, ਤੇ ਹੁਣ ਅਸੀਂ ਚੱਲ ਪਏ ਕੰਮ ਆਪਦਾ, ਤੇ ਕੰਮ ਤੁਹਾਨੂੰ ਦੱਸਦੇ ਆਂ। ਹਰੀ ਬੋਤਲ ਕਬੂਤਰੀ ਦਿਖਾਉਣੇ ਚੱਲ ਕੇ, ਬਹੁਤ ਤਗੜੀ ਕਬੂਤਰੀ ਹੈ। ਬਾਜੀ ਵਧੀਆ ਨਾ ਕਬੂਤਰੀ? ਪੱਕੀ ਗੱਲ ਆ ਨਾ? ਚੱਲ ਫਿਰ ਦੱਸਦਾ ਕਿਹੜੇ ਪਿੰਡ ਆਈ ਅੱਜ ਕਬੂਤਰੀ?
ਵਿਦੂ ਵਾਲ ਤੇ ਨੇੜੇ ਨਹੀਂ ਮਿਲਦੀ,
ਨੇੜੇ ਮਿਲ ਜਾਂਦੀ ਆ।
ਪਰ ਉਹ ਉੱਥੇ ਬੈਠੀ ਹੈ ਨਾ, ਉਹਨੇ ਕਿਹਾ ਸੀ ਆਪਾਂ ਨੂੰ ਗੱਲਾਂ ਗਣੇ, ਕਹਿੰਦੇ ਸਾਡੇ ਪਿੰਡ ਬੈਠੀ ਹੈ ਕਬੂਤਰੀ ਤੇ ਫੜ ਕੇ ਲੈ ਜਾਓ।
ਉਹ ਤਾਂ ਚੱਲੂਗੇ ਭੈਣ।
ਹਾਂ ਚੱਲਦੇ ਆਂ ਫਿਰ, ਦਿਖਾਉਣੇ ਆ ਤੁਹਾਨੂੰ। ਲਓ ਜੀ, ਬਹੁਤ ਜੱਦੋ ਜਹਿਦ ਤੋਂ ਬਾਅਦ ਤੇ ਕਬੂਤਰੀ ਹਰੀ ਬੋਤਲ ਵਾਲੀ ਉੱਡ ਗਈ। ਉੱਡ ਗਈ ਕਿ ਕਿਵੇਂ ਫੜੀ ਨਹੀਂ ਗਈ ਉਹ ਕਬੂਤਰੀ, ਲੇਟ ਹੋ ਗਿਆ ਵੀ ਉਹ ਹੁਣ ਮੈਂ ਲੈ ਜਾਂਦੀ ਨਾ ਮਗਰ ਤੇ ਆਪੇ ਫੜ ਲੈਣਗੇ ਨਾ ਉਹ। ਨਹੀਂ ਆਪੇ ਫੜ ਲੈਣਗੇ, ਤੂੰ ਕਹਿ ਦਿਆ ਕਿ ਫੜ ਲੋ ਤੂੰ ਆ ਹਰੀ ਹਰੀ ਸ਼ਰਟ ਵਾਹ ਜੀ ਵਾਹ। ਹੁਣ ਚੱਲਦੇ ਆ ਘਰੇ ਕਰ ਤੇ ਚੱਲ ਕੇ ਵਹਿਣੇਗੇ। ਕਹਿੰਦੇ ਆ ਗਏ ਘਰ ਪਰ ਤੇ
ਤੂੰ ਤਾਂ ਇੱਥੇ ਸਿੱਟ ਗਈ, ਮੈਂ ਲਿਜਾ ਕੇ ਕਹਾਂ ਰੱਖਾ ਡੱਬਾ।
ਆ, ਮੈਂ ਤਾਂ ਇੱਥੇ ਰੱਖਿਆ ਸੀ, ਤੂੰ ਬੱਚੀ ਰੱਖ ਗਿਆ ਤੇਰੇ ਉਹ ਸੀ ਕੇਬਲ ਕੂਬਲ ਜਗਾੜਮੈਂਟ ਜਿਹੜਾ ਤੇਰਾ ਸਾਰਾ, ਮੈਂ ਚਾਰਜ ਕਹਾਂ ਲਾਊ ਏ। ਆਇਆ ਅੰਦਰ ਬਹਿਨੇ ਆਪਾਂ, ਸੌਨੇ ਆ ਦੋ ਮਿੰਟ, ਸੌਂ ਕੇ ਫੇਰ ਚੱਲਦੇ ਆਪਾਂ ਬਾਹਰ, ਠੀਕ ਹੈ।
ਨਹੀਂ, ਕੇਵਲਾਂ ਦਾ ਹੈ, ਕੇਵਲਾਂ ਦਾ ਹੈ, ਉਹਦਾ ਆਇਆ ਬੈਠਾ ਹੋਇਆ।
ਆਇਆ ਬੇਟਾ। ਉਹ ਚਾਚਾ ਜੀ ਕੈਸੇ ਹੋ ਜੀ? ਤੁਹਾਡੀ ਗੱਲਾਂ ਸੁਣੀਆਂ ਤਾਂ ਨਹੀਂ? ਮੈਂ ਕੀ ਸੁਣ ਲਈਆਂ ਹੁਣ, ਮੈਂ ਚੁਗਲੀਆਂ ਕਰਦੇ ਹੋਏ ਤੇਰੀਆਂ ਸੀ। ਹੋਰ ਸੈੱਟ ਹੈ ਨਾ, ਕਿਵੇਂ ਠੀਕ ਠਾਕ ਹੈ?
ਦੁਕਾਨ ਤੇ ਗਏ ਹੋ?
ਇਹ ਕਹਿੰਦਾ ਉੱਥੇ ਜਾ ਕੇ ਮੁੜਿਆ ਸੀ, ਕਹਿੰਦਾ ਮੈਂ ਆਇਆ ਨਹੀਂ,
ਹਾਂ ਹੋਰ ਸੈੱਟ ਹੈ?
ਹਾਂ ਸੈੱਟ ਹੀ ਓਕੇ ਜਾਵਾਂ
ਆਇਆ ਬੈਠਾ।
ਓਕੇ ਰਿਪੋਰਟਾਂ ਜਮਾ ਕਿਵੇਂ ਜਵਾਕ ਚੱਲੇ ਤੇਰੇ?
ਜਾਵਾਂ। ਜਵਾਕ ਜਿਹੜੇ ਤਗੜੇ ਆ ਪੂਰੇ।
ਤੇ ਕੋਈ ਬਣਾਈਏ ਕੰਟੈਂਟ ਕੋਈ?
ਮੈਂ ਕੰਟੈਂਟ ਬਣ ਜਾਣਾ ਹੁਣ, ਕਬੂਤਰ ਕੱਢਣਾ ਇੱਕ ਤਾਂ ਉੱਡ ਜੂ, ਭੱਜੇ ਫਿਰ ਐ ਮਗਰ ਆਈ ਹੋ ਜਾਂਦਾ।
ਬਸ ਠੀਕ ਹੈ ਜੀ, ਓਕੇ ਸਰਦਾਰ ਜੀ। ਲਓ ਭਾਈ, ਤੇ ਹੁਣ ਆਪਾਂ ਚੱਲ ਪਏ ਘਰ ਨੂੰ। ਤੇ ਪਹਿਲਾਂ ਨੀਰਾ ਚਾਰਾ ਵੱਢ ਲਈਏ ਨਾ, ਕਿਉਂਕਿ ਫੋਨ ਤਾਂ ਨਹੀਂ ਆਇਆ ਕਰੋ। ਮੈਂ ਚੱਲ ਮੀਂਹ ਮੂੰਹ ਆਏ, ਬਾਕੀ ਮੀਂਹ ਦਾ ਮੌਸਮ ਹਨਾ, ਸਾਹਮਣੇ ਦੇਖ ਲਓ ਬੱਦਲਵਾਈ ਹੋਈ ਪਈ ਹੈ। ਚੱਲ ਪਏ ਆਪਾਂ ਹੁਣ ਖੇਤ ਨੂੰ, ਠੀਕ ਹੈ। ਤੇ ਮਗਰ ਆਪਣੀ ਗੱਡੀ ਕਰ ਲਈ ਹੈ ਲੋਡ, ਤਾਂ ਕਰੀ ਨਹੀਂ ਵੈਸੇ, ਹੈ ਤਾਂ ਖਾਲੀ। ਤੇ ਨੀਰਾ ਚਾਰਾ ਕਾਟ ਲਈਏ ਤੇ ਫਿਰ ਦਵਾ ਦਵਾ ਗਾਂਹ ਵੀ ਗੇੜਾ ਮਾਰ ਕੇ ਦੂਜੇ ਖੇਤ ਵੀ। ਯਾਰ ਅੱਜ ਤੁਹਾਨੂੰ ਪਹਿਲਾਂ ਗੇੜੇ ਗੂੜੇ ਮਰਾ ਦਈਏ ਖੇਤਾਂ 'ਚ, ਤੇ ਬਾਕੀ ਚੱਲਾਂਗੇ ਮਨਪ੍ਰੀਤ ਕੋਲ ਚੱਲਣਾ ਹੈ। ਵੀਡੀਓ ਵੂਡੀਓ ਜਾ ਕੇ ਉੱਥੇ ਹੀ ਬਣਦੀ ਸਾਰੀ ਆਪਣੀ। ਤੇ ਕੇਰਾਂ ਲਗਭਗ ਰੱਬ ਤੁਹਾਡਾ ਭਲਾ ਕਰੇ, ਆਪਾਂ ਨੀਰਾ ਵੱਢ ਲਈਏ। ਯਾਰ ਪਾਣੀ ਬੜਾ ਖੜਾ ਨੀਰੇ 'ਚ, ਓ ਹੋ ਹੋ ਹੋ। ਚਲੋ ਇੱਕ ਹੁਣ ਉੱਤਰ ਕੇ ਦਿਖਾਉਣੇ ਤੁਹਾਨੂੰ ਨਾ ਆਪਾਂ। ਤੇ ਮੀਂਹ ਖਾਸਾ ਆਇਆ ਰਾਤ, ਵੇਖੋ ਕਿੰਨਾ ਚਿਰ ਹੋ ਕਣਕਾਂ ਨੂੰ ਪਾਣੀ ਲੱਗੇ ਨੂੰ, ਤੇ ਪਾਣੀ ਠੱਲਤਾ। ਤੇ ਆਪਣੇ ਨੀਰੇ ਵਾਲੇ 'ਚ ਵੇਖ ਲਈਏ ਜੇ ਕਿਤੇ ਪਾਣੀ ਖੜਾ ਆ। ਪਾਣੀ ਤਾਂ ਲਗਭਗ ਖੜਾ ਹੀ ਹੈ, ਤੇ ਕੰਮ ਹੋ ਜੂ ਘੜਿੱਚ ਤੇ ਵੱਢਣਾ ਪਊਗਾ। ਨਹੀਂ ਯਾਰ ਮੁਸ਼ਕਲ ਹੈ ਨਾ ਬਾਬੇ, ਕਿਵੇਂ ਗੱਲ ਬਣੂ, ਐਸੇ ਤਾਂ ਹੋ ਹੀ ਨਹੀਂ ਸਕਤਾ। ਹਾਏ ਹਾਏ, ਆਹ ਵੇਖੋ ਟੋਹੇ ਟਾਹੇ ਡੱਟੇ ਪਏ, ਖਾਲ ਖੱਪੇ ਡੱਟੇ ਪਏ ਐ। ਪਾਣੀ ਖੜਾ ਹੀ ਬਾਹਲਾ ਵਿੱਚ ਵੜ ਕੇ ਵੇਖੀ ਮਾੜਾ ਜਿਹਾ, ਜਿਹਦਾ ਪੈਰ ਨਾ ਖੁੱਭਦਾ ਆ ਫਿਰ ਤਾਂ ਹੋ ਕੰਮ ਸੌਖਾ, ਪਰ ਜੇ ਪਾਣੀ ਖੜਾ ਪੈਰ ਕਿਉਂ ਖੁੱਭੂ ਹਨਾ, ਇਹ ਵੀ ਗੱਲ ਸੋਚਣ ਵਾਲੀ ਹੈ।
ਇੱਕ ਮਿੰਟ, ਥਾਂ ਤਾਂ ਗਿੱਲਾ ਪਰ ਵੱਢ ਲਾਂਗੇ ਔਖੇ ਸੌਖੇ। ਇੱਧਰ ਸੁੱਕੇ ਸੁੱਕੇ ਜਿਹੇ ਵੱਢ ਲਾਂਗੇ, ਗਿੱਲੇ 'ਚ ਨਹੀਂ ਵੱਢਿਆ ਜਾਣਾ। ਜਿੰਨਾ ਪੰਡ ਕ ਵੱਢ ਲੈਣੇ ਹਿਸਾਬ ਜੀ ਪੋਲੀ ਜੇ ਨਾ, ਤੇ ਵੱਢ ਕੇ ਲੈ ਚੱਲਾਂਗੇ। ਤੇ ਕਿਹੜਾ ਹੁਣ ਆਪਾਂ ਗਾਂਹ ਵਾਲੇ ਖੇਤ ਗੇੜਾ ਮਾਰ ਆਈਏ, ਕਿਉਂਕਿ ਨਹੀਂ ਹੁਣ ਬੂਟ ਲਾਉਣੇ ਪੈਣਗੇ ਆਪਾਂ ਨੂੰ, ਤੇ ਬੂਟ ਲਾਹ ਤੇ ਪੈਰ ਲਿਬੜਨਗੇ, ਫਿਰ ਦੁਬਾਰੇ ਧੋ ਕੇ ਪਾਉਣਾ ਔਖਾ ਨਾ। ਕਿਹੜਾ ਆਪਾਂ ਗਾਂਹ ਹੀ ਚੱਲੇ ਜਾਈਏ, ਗਾਂਹ ਵਾਲੇ ਖੇਤ ਆਪਣੇ। ਇਸ ਖੇਤ ਖਾਲ ਖੱਪੇ ਦੇਖੋ ਜੀ। ਬਾਕੀ ਕਣਕ ਬਹੁਤ ਠੀਕ ਆ ਲਗਭਗ। ਉਹ ਆਪਣੇ ਚਾਚੇ ਦੀ ਥੋੜੀ ਕਣਕ ਭੈੜੀ ਪਈ ਹੋਈ ਆ, ਤੇ ਕਣਕ ਲਗਭਗ ਠੀਕ ਆ। ਬਾਕੀ ਕਿਆਰੇ ਭਰੇ ਪਿਆ ਇਸ ਆਪਣੇ ਪਾਣੀ ਉੱਤੇ ਹੀ ਇੱਥੇ ਹਨਾ, ਵੀ ਆਖ ਸਕਦੇ ਆ ਫੁੱਟ ਡੇਢ ਫੁੱਟ ਤੇ ਪਾਣੀ ਆ, ਬਾਹਲਾ ਕੋਈ ਐ ਨਹੀਂਗਾ ਵੀ ਪਾਣੀ ਡੂੰਘਾ ਹੋਊਗਾ। ਆਹ ਵੇਖੋ ਹੁਣ ਇਹ ਇੱਥੇ ਡੱਟੇ ਪਿਆ ਕਿਆਰੇ ਯਾਰ ਪਾਣੀ ਦੇ ਕਣਕ ਦੇ, ਜਿਵੇਂ ਲੱਗਦਾ ਨਹੀਂ ਪਾਣੀ ਹੁੰਦਾ ਪਾਣੀ ਲੱਗਦਾ ਹੁੰਦਾ ਉਵੇਂ ਬਈ ਦੂਜਾ ਪਾਣੀ ਲੱਗ ਚੁੱਕਿਆ ਇਹਨੂੰ। ਤੇ ਰੇਹ ਪਾਵਾਂ ਹੁਣ ਇੱਕ ਅੱਧੇ ਦਿਨ ਤੱਕ, ਤੇ ਉਦੋਂ ਬਾਅਦ ਚ ਕਰਾਂਗੇ ਸਪਰੇਅ, ਤੇ ਫੇਰ ਕੰਮ ਬਾਅਦ ਚੱਲਣਗੇ ਹੌਲੀ ਹੌਲੀ ਆਪਣੇ, ਕਿਉਂ ਖੇਤੀਬਾੜੀ ਵੀ ਜ਼ਰੂਰੀ ਹੈ ਬਾਬੇ ਹੁਣ, ਨਾਲ ਨਾਲ ਸਾਰੇ ਕੰਮਾਂ ਦੇ ਨਾਲ ਨਾਲ ਖੇਤੀਬਾੜੀ ਮੇਨ, ਤੇ ਉਸ ਤੋਂ ਬਾਅਦ ਹੋਰ ਸਾਰੇ ਕੰਮ, ਠੀਕ ਹੈ। ਤੇ ਚਲੋ ਚੱਲੀਏਗਾ। ਉਹ ਤੇ ਆ ਗਏ ਆਪਾਂ ਖੇਤ, ਹਜੇ ਖੇਤ ਆਪਦੇ ਉੱਪਰ ਤਾਂ ਹੈ ਨਹੀਂ, ਕੋਠਾ ਦਾ ਆਪਣਾ ਆਊ ਸੀ, ਠੀਕ ਹੈ।
ਫੋਨ ਹੀ ਘਰੇ ਤੇ ਆਇਆ ਤੇ ਮੈਂ ਤੈਨੂੰ ਫੋਨ ਉਹ ਕਰਾਉਂਗਾ ਚੰਗਾ, ਤੇ ਉਹ ਲਾਈਵ ਲੂਈਵ ਦਾ ਦੱਸੀ ਮੈਨੂੰ ਕਿਵੇਂ ਕੁਛ ਕਰਨਾ,
ਆਹ ਕਹਿੰਦੇ ਕਹਿੰਦੇ ਕੌਣ ਆ ਪਛਾਣ ਲਓ ਬੰਦਾ, ਕਹਿੰਦੇ ਗੋਗਾ ਹੈ।
ਲਾਈਵ ਲੂਵ ਦਾ ਕਿਵੇਂ ਕੁਛ ਕਰਨਾ ਉਹ ਤੈਨੂੰ ਦੱਸ ਦੀ।
ਆਹਾ ਬੰਦਾ ਕਹਿੰਦੇ ਗੋਗਾ ਹੈ। ਮੈਂ ਮਾੜਾ ਮੋਟਾ ਇੰਟਰੋਡਕਸ਼ਨ ਕਰਾ ਦਈਏ, ਬਹੁਤ ਦਿਨ ਹੋ ਗਏ ਮੈਂ ਕਿਹਾ ਵੀਡੀਓ ਸਟਾਰਟ ਕਰੀ ਹੈ, ਤੇ ਮੈਂ ਕਿਹਾ ਗੋਗੀ ਨਾਲ ਫਿਰ ਵੀ ਗੱਲ ਕਰਾਉਣ ਦਾ ਹੱਕ ਹੈਗਾ।
ਲਾਈਵ ਕਿਵੇਂ ਪੈਂਦਾ ਹੁੰਦਾ? ਮੈਂ ਗਲਤੀ ਕਰ ਗਈ, ਮੈਂ ਫੋਨ ਹੀ ਲਾਉਣਾ ਭੁੱਲ ਗਿਆ ਦੂਜਾ ਕਾ ਨਾਲ ਨਹੀਂ ਖੇਤ ਇੱਥੇ ਚੱਕ ਦਿੰਦੇ ਹਨਾ।
ਕਿਰਨ ਨੂੰ ਮਾੜਾ ਜਿਹਾ ਫੋਨ ਆਈ ਜਾਂਦਾ ਤੇ ਕਰਾਉਣੇ ਇੰਟਰੋਡਕਸ਼ਨ ਇਹ ਨਾਲ ਆਪਾਂ। ਲੈ ਵੀ ਪਛਾਣ ਲਓ, ਕਹਿੰਦੇ ਕਿਹੜਾ ਬੰਦਾ, ਕਹਿੰਦੇ ਗੇਲਾ ਹੈ ਕਿ ਗੋਗਾ ਹੈ? ਹੈਂ ਆ ਖੜਾ ਗੋਗਾ ਕਹਿੰਦੇ। ਹੋਰ ਸੈੱਟ ਆ ਫਿਰ?
ਕਹਿੰਦੇ ਮਹਾ ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ, ਇੱਕ ਵਾਰੀ ਫੇਰ ਦੂਰ ਜਾ ਵੜਦੇ ਨਜ਼ਾਰੇ, ਫੇਰ ਕੋਲੇ ਆ ਜਾਂਦੇ ਆ।
ਰੇ ਭਾਈ ਨੇ ਰੇ ਭਾਈ ਨੇ।
ਮੈਂ ਫੇਰ ਐ ਖਿੱਚ ਲੈਣਾ, ਉਹ ਫੇਰ ਜਾ ਵੜਦੇ, ਫੇਰ ਆ ਜਾਂਦੇ, ਫੇਰ ਜਾ ਵੜਦੇ, ਐ ਹੋਈ ਜਾਂਦਾ।
ਅੱਛਾ ਅੱਛਾ, ਪੂਰੇ ਸੈੱਲ ਬਣੇ ਪਿਆ, ਪੂਰੇ ਸੈੱਲ ਬਣੇ ਪਏ ਹਣ
ਮੈਂ ਕਿਹਾ ਛਿੱਲ ਕੀ ਪੁੱਛਦਾ, ਛਿੱਲ ਨਹੀਂ ਬਾਈ ਜੀ, ਬੈਟਰੀਆਂ ਬਣੀਆਂ ਪਈਆਂ ਹੁਣ ਬੈਟਰੀਆਂ।
ਬੈਟਰੀਆਂ।
ਹਾਂ ਜਮਾ ਮਹਾ
ਹੋਰ ਸੀ ਠੀਕ ਠਾਕ ਜਮਾ? ਮੈਂ ਚਲ ਇੰਟਰੋਡਕਸ਼ਨ ਕਰਾ ਦਈਏ। ਮੈਂ ਕਿਹਾ ਬੰਦਾ ਉਹ ਆਪਣੀ ਪੁਰਾਣੀਆਂ ਵੀਡੀਓ ਵਾਲਾ ਕਹਿੰਦੇ ਕਿੱਥੇ ਆ ਤੁਹਾਡਾ ਬੰਦਾ ਉਹ ਵੇਚਦੀ ਆ ਵੇਲਾ ਗੱਟੇ ਆ ਪਏ, ਦੋ ਤਿੰਨ ਪਾ ਤੇ ਦੋ ਤਿੰਨ ਆ ਪਏ, ਤੇ ਖਿੱਚੀ ਜਾਂਦਾ ਕੰਮ ਇਹ।
ਕਿਤੇ ਨਹੀਂ, ਇੱਥੇ ਧੱਕੇ ਖਾਂਦੇ ਫਿਰਦੇ। ਦੋ ਤਿੰਨ ਪਰਲੇ ਪਾਸੇ ਪਏ ਆ, ਉਹ ਪਾ ਦਾਂਗੇ, ਚੱਲੀ ਜਾਂਦਾ ਕੰਮ।
ਹਾਂ ਚਲੋ ਜੀ ਓਕੇ, ਫਿਰ ਮੈਂ ਵੀ ਗੇੜਾ ਖੇਤ ਗੇੜਾ ਮਾਰ ਲੈ, ਬਾਏ। ਤੇ ਹੁਣ ਮਾੜਾ ਮੋਟਾ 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 ਯਾਰ ਮਾਰ ਰਹੀ ਹੈ ਗੇੜਾ, ਸਿੱਧਾ ਹਿਸਾਬ ਆ ਨਾ ਵੀ ਬਾਹਲਾ ਵੱਡਾ ਗੀਤ ਯਾਨੀ ਗਾਉਂਦਾ ਮੈਂ। ਬਾਕੀ ਚੱਲ ਕੇ ਮਨਪ੍ਰੀਤ ਕੇ ਘਰੇ ਵੀ, ਉੱਥੇ ਵੀ ਮਨਪ੍ਰੀਤ ਦਾ ਘਰ ਕਿਉਂ ਆਪਣਾ ਆਪਦਾ ਹੀ ਹਰ ਚੀਜ਼ ਭੁੱਲ ਜਾਂਦੇ ਇੱਕ ਤਾਂ ਵੇਚਦੀ ਮਨਪ੍ਰੀਤ ਦਾ ਘਰ ਲੈ ਆਪਦਾ ਹੀ ਹਰ ਘਰ। ਤੇ ਕਣਕ ਕੁਣਕ ਵੇਖਣ ਆਏ, ਨਾਲ ਨੀਰਾ ਚਾਰਾ ਵੱਢਣਾ ਆਏ ਸੀ, ਬਸ ਇੱਕ ਅੱਧੀ ਪੰਡ ਨੀਰੇ ਹੀ ਵੱਢਣੀ ਹੈ, ਤੇ ਉਹ ਵੱਢ ਕੇ ਤੇ ਆਪਾਂ ਬਸ ਚੱਲਣਾ ਹੀ ਹੈ। ਤੇ ਬਾਕੀ ਕਣਕ ਓਕੇ ਹੀ ਹੈ, ਇੱਥੇ ਬੜਾ ਆਂਡਾ ਆਪਾਂ ਲਾਉਂਦੇ ਨਹੀਂਗੇ, ਠੀਕ ਹੈ। ਤੇ ਚੱਲਦੇ ਆ ਬਸ। ਨੀਰਾ ਲਿਆ ਕਾਟ ਆਪਾਂ, ਠੀਕ ਹੈ, ਇੱਕ ਪੰਡ ਹੀ ਵੱਢੀ ਹੈ ਤਖੜੀ, ਪਾਣੀ ਵਾਲਾ ਖੜਾ ਨੀਰੇ ਚ ਮਸਾਂ ਵੱਢਿਆ, ਛੱਡ ਗਿਆ ਸਾਹ ਚੱਕਦੇ ਆਉਂਦਾ।
ਤੇ ਚਲੋ ਬਸ ਚੱਲੀਏ ਘਰੇ ਹਨਾ, ਨੇਚਰ ਵੱਢ ਲਿਆ, ਓਕੇ ਰਿਪੋਰਟ। ਬਸ ਪੈਰ ਧੋ ਕੇ ਬੂਟ ਹੀ ਪਾਉਣੇ ਆ ਤੇ ਚੱਲ ਕੇ ਕਰਦੇ ਆਪਾਂ। ਚਲੋ ਤੇ ਕਹਿੰਦੇ ਆ ਗਏ ਘਰੇ, ਗੱਡੀ ਰੱਖਤੀ ਉਹ ਉੱਥੇ ਤੇ ਮਾੜੇ ਪੈਰ ਧੋ ਲਏ ਨਿੱਘੇ ਪਾਣੀ ਨਾਲ। ਤੇ ਨਹਾਉਣ ਦੀ ਸਕੀਮ ਸਕੂਮ ਹੈ ਨਹੀਂ ਠੀਕ ਅੱਜ, ਉਹ ਊਂ ਨਹੀਂ ਕੋਈ ਚੱਕਰ ਆ ਨਹਾਤੀ ਆ ਮੈਂ ਕਿਹਾ ਠੰਡ ਬਾਹਲੀ ਛੱਡ ਪਰੇ। ਤੇ ਪੈਰ ਪੂਰ ਧੋ ਲਈਏ ਤੇ ਬਸ ਚੱਲਦੇ ਆ ਚਾਹ ਚੂਹ ਪੀ ਕੇ ਮਨਪ੍ਰੀਤ ਕੋਲੇ ਤੇ ਦਿਖਾਉਣੇ ਤੁਹਾਨੂੰ ਜਾਨਵਰ ਜਨੂਵਰ ਕੀ ਆ, ਬਾਹਰ ਕੱਢੀ ਪਿਆ ਵੇਖੋ। ਚਲੋ ਜੀ ਚੱਲ ਪਏ ਮਨਪ੍ਰੀਤ ਕੋਲੇ ਤੇ ਮਨਪ੍ਰੀਤ ਦਾ ਫੋਨ ਵੀ ਵਿੱਚ ਹੀ ਆਈ ਜਾਂਦਾ ਹੈਗਾ। ਤੇ ਉਹ ਮੁੰਡੇ ਆਏ ਆ ਤੇ ਉਹ ਕਹਿੰਦਾ ਜੀ ਆ ਜਾ ਤੇ ਵੀਡੀਓ ਵੂਡੀਓ ਬਣਾਉਣੀ ਨਾਲੇ। ਉਹ ਮੁੰਡੇ ਕਬੂਤਰ ਲੈਣ ਆਇਆ, ਆਉਂਦੇ ਹੁੰਦੇ ਆ, ਭੁੱਲ ਜਾਂਦਾ ਮੈਂ ਕਿੱਥੋਂ ਯਾਰ। ਮੈਂ ਚੱਲ ਦਿਖਾਉਣੇ ਤੁਹਾਨੂੰ ਕਿਹੜਾ ਕਬੂਤਰ ਦੇਣਾ ਉਹਨੂੰ। ਤੇ ਇਧਰ ਕਿੱਲੇ ਵਾਲੇ ਮੁੰਡੇ ਵੀ ਆਪਣੇ ਆਏ ਬੈਠੇ ਯਾਰ ਮਿੱਤਰ ਮਨਪ੍ਰੀਤ ਤੇ ਦੂਜੇ ਦਾ ਨਾਂ ਕੀ ਹੈ?
ਹਾਂਜੀ, ਮਨਪ੍ਰੀਤ ਆ ਗਈ ਤੇ ਹਾਂਜੀ ਇੱਧਰ ਖੰਡ
ਅਵੀ ਤੇ ਮਨਪ੍ਰੀਤ। ਇਧਰ ਖੰਡ ਕਿਹੜੀ ਹੈ, ਕੀ ਨਾਂ ਮੁੰਡੇ ਦਾ?
ਮਨੀਸ਼।
ਮਨੀਸ਼। ਕਬੂਤਰੀ ਲੈਣ ਆਇਆ, ਕਿੰਨੇ ਕ ਲੈਣ ਆਇਆ?
ਇਹ ਕਬੂਤਰੀ ਦੇਣੀ ਇਹਨਾਂ ਨੂੰ ਇੱਕ ਯਾਰ ਬਈ।
ਕਿਹੜੀ ਇਹ ਵਾਲੀ?
ਆ ਸਪੈਸ਼ਲ ਹੀ ਜਾਵਾਂ ਉਦਣ ਵਾਲੀ, ਠੀਕ ਆ ਕਿ ਨਹੀਂ?
ਲਿਆਓ ਫਿਰ ਕਰਾਈਏ ਸ਼ੌਂਕ।
ਫੋਟੋ ਇਧਰੋਂ ਸਾਫ਼ ਆਊਗੀ ਆਪਣੀ, ਇੱਥੇ ਹੀ ਵਧਾਈ ਜਾਂਦਾ, ਲੋੜ ਹੀ ਨਹੀਂ ਹਿੱਲਣ ਦੀ ਆਪਾਂ ਨੂੰ।
ਮੈਂ ਕਿਹਾ ਜਮਾ ਬੰਬ ਹੀ ਲੱਗੀ ਜਾਂਦਾ ਕੰਮ ਸਿਰ ਆਈ ਸਿਰ। ਜੇ ਖੇਲਣਾ ਇੱਧਰ ਹੋ ਜਾਓ,
ਆਇਓ ਇੱਧਰ ਆਇਓ, ਆਪਣਾ ਖੁੱਡਾ ਵਾ ਨਾ ਆਪਣੇ ਉਹ ਵਾਲੀ।
ਆ ਜਾਓ ਆ ਜਾਓ ਆ ਜਾਓ ਇੱਧਰ ਜੀ ਉਸਤਾਦ ਜੀ, ਇੱਧਰ ਆਓ, ਮਾਰੋ ਚੀਕਾਂ ਦੋ ਮਿੰਟ ਬਹਿ ਕੇ। ਲੈ ਕਰਾ ਸ਼ੌਂਕ ਕਰਾ ਕਰਾ ਮਨਪ੍ਰੀਤ।
ਸ਼ੌਂਕ ਤਾਂ ਕਾਹਦਾ ਯਾਰ, ਇਹ ਘਰੇ ਉੱਡੀ ਹੋਈ ਐ, ਬਾਹਲਾ ਕੋਈ ਦੱਸਣ ਦਾ ਆਪਾਂ ਨੂੰ ਲੋੜ ਨਹੀਂ, ਸਿੱਧਾ ਹੀ ਹਿਸਾਬ ਕਿਤਾਬ, ਠੀਕ ਹੈ ਕਿ ਨਹੀਂ?
ਠੀਕ ਹੈ।
ਘਰੇ ਜਾਂ ਇਹ ਜਿਹੜੀ ਉਦੋਂ ਰਾਤ ਨੂੰ ਖਾਈ ਆਪਣੀ ਵੀਡੀਓ ਵਿੱਚ ਉਹੀ ਆ ਬਈ, ਇਹਨਾਂ ਵਾਸਤੇ ਲਿਆਂਦੀ ਸੀਗੀ ਇਹ। ਖੱਟੀਆਂ ਅੱਖਾਂ ਤੇ ਕਾਲੀ ਨੋਕ, ਕਾਲੀ ਚੀਨੀ ਕਬੂਤਰੀ, ਖੱਟੀਆਂ ਨਹੀਂ ਪੀਲੀਆਂ ਹੀ ਆ ਕਹਿਣ ਦਾ ਭਾਵ ਹੈ।
ਹੂੰ
ਤੇ ਐਡਾ ਚੱਲ ਖੱਟੀਆਂ ਪੀਲੀਆਂ ਕਿਹਨੇ ਵੇਖਣੀਆਂ ਹੈਗੀਆਂ। ਮੇਨ ਜਾਨਵਰ ਦੇਂਦਾ ਉੱਡਿਆ ਮੈਦਾਨ 'ਚ ਵੀ ਕੀ ਕੀਤਾ ਇਹਨੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਘਰੇ ਬਹੁਤ ਵਧੀਆ ਉੱਡੀ ਹੈ, ਬਾਜੀ ਛੱਡੀ ਨਹੀਂ ਗਈ ਆਪਣੇ ਤੋਂ, ਰੱਖ ਲਈ ਸੀਗੀ ਇਹ।
ਹੂੰ
ਚੱਕਰ ਕੀ ਹੋਇਆ, ਦੋ ਹਜ਼ਾਰ ਬਾਈ ਚ ਉੱਡਦੇ ਸੀ ਕਬੂਤਰ ਵਾਹਵਾ ਵਧੀਆ ਚੰਗੇ, ਤੇ ਇਹ ਸੁੱਕੀ ਵੀ ਜਾਂਦੀ ਸੀ ਸਾਢੇ ਬਾਰਾਂ ਬੂਰਾਂ ਨੂੰ, ਤੇ ਪਾਣੀ ਪਹਿਲਾ ਪਾਣੀ ਲਾਇਆ ਸਿਰਫ ਇਹਨੂੰ, ਇੱਕ ਪਾਣੀ ਤੇ ਉੱਡੀ ਆ ਇਹ, ਤੇ ਇੱਕ ਪਹਿਲੇ ਪਾਣੀ ਤੇ ਇੱਕ ਵਜੇ ਬੈਠੀ ਆ ਇਹ ਪੰਜ ਐਮ ਐਲ ਤੇ, ਲਗਭਗ ਚੁਤਾਲੀ ਡਿਗਰੀ ਟੈਂਪਰੇਚਰ 'ਚ।
ਹੂੰ ਹੂੰ ਹਾਂਜੀ,
ਉਡਾਣ ਚੰਗੀ ਐ, ਉੱਚੀ ਜਾਂਦੀ ਅਧਿਕਾਰੇ ਉੱਡਦੀ ਐ ਤੇ ਨੀਵੀਂ ਵੀ ਉੱਡਦੀ ਆ ਕੇ, ਠੀਕ ਹੈ ਕਿ ਨਹੀਂ?
ਓਕੇ। ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਇਹ ਰੋਕ ਲਈ, ਦੋ ਹਜ਼ਾਰ ਤੇਈ ਚ ਵੀ ਕੱਢੀ ਆਪਾਂ, ਤੇਈ ਚ ਖਰਾਬ ਹੋ ਗਈ ਥੱਲੋਂ, ਨੀਲੀ ਪੈ ਗਈ, ਸੁੱਕ ਗਈ।
ਹਾਂਜੀ। ਹੂੰ
ਉਸ ਤੋਂ ਬਾਅਦ ਰੋਕਤੀ, ਪਿੰਡੋਂ ਮੁੰਡਾ ਲੈ ਗਿਆ ਤੇ ਪਰਸੋਂ ਉਹ ਤੋਂ ਮੁੜਾ ਲਿਆਂਦੀ ਆਪਾਂ ਇਹਨਾਂ ਨੂੰ ਦੇਣ ਵਾਸਤੇ, ਠੀਕ ਹੈ ਕਿ ਨਹੀਂ?
ਠੀਕ। ਆਹ ਚੋਬਰ ਆਇਆ, ਕਹਿੰਦੇ ਇਹਨੂੰ ਜਾਣਦੇ ਨਹੀਂ ਆਪਾਂ, ਕਿਹੜੇ ਬੰਦੇ ਆ ਇਹ?
ਐ ਇਹਨਾਂ ਨੂੰ ਕੋਈ ਵੀ ਨਹੀਂ ਜਾਣਦਾ ਜੀ, ਇਹਨਾਂ ਨੂੰ ਵੀਡੀਓ ਵਾਲੇ ਸਾਰੇ ਹੀ ਜਾਣਦੇ ਜਿਹੜੇ ਵੇਂਦੇ, ਠੀਕ ਹੈ ਕਿ ਨਹੀਂ? ਹਾਂ, ਤੇ ਆਪਣਾ ਮਿੱਤਰ ਜਿਹੜਾ ਜਸ ਮੁੰਡਾ, ਉਹ ਵੀ ਇਹਨਾਂ ਦੇ ਪਿੰਡੋਂ ਦਾ ਮਿੱਤਰ ਸੀ ਆਪਣਾ ਖਾਸ, ਜਿਹੜੇ ਦੀ ਹਨਾ ਡੈਥ ਹੋਈ ਵਿਚਾਰੇ ਦੀ, ਉਹਦਾ ਜ਼ਿਕਰ ਵੀ ਮੈਂ ਜ਼ਰੂਰੀ ਸਮਝਦਾ ਹਰੇਕ ਵੀਡੀਓ 'ਚ ਕਰਨਾ, ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਨਹੀਂ ਜ਼ਰੂਰੀ ਹੈ, ਬੰਦਾ ਬਹੁਤ ਗੁੱਡ ਸੀ ਪਹਿਲੀ ਗੱਲ ਤਾਂ।
ਹਾਂ, ਤਾਂ ਕਰਕੇ ਬੰਦਾ ਗੁੱਡ ਸੀ ਵਿਚਾਰਾ ਯਾਰ ਉਹ। ਇਹ ਕਬੂਤਰੀ ਸੀਗੀ। ਚਲੋ ਤੁਹਾਨੂੰ ਜੇ ਤੁਸੀਂ ਕਹਿਣੇ ਹੋ ਨਾ ਮੁੜ ਕੇ ਪੱਲੇ ਪੁੱਲੇ ਨਹੀਂ ਵਿਖਾਏ, ਦੇਖ ਲਓ ਤੁਹਾਨੂੰ ਕੋਈ ਪੱਲੇ 'ਚ ਪਰਖ ਪਤਾ ਲੱਗਦੀ ਹੈ ਹਨਾ, ਸਾਨੂੰ ਤਾਂ ਕੋਈ ਦੀਂਦਾ ਨਹੀਂਗਾ ਪੱਲੇ 'ਚ ਕੀ ਹੁੰਦਾ ਹੈਗਾ। ਆ ਇੰਨਾ ਵਾ ਕੱਲੇ ਵਾਈਬ੍ਰੇਸ਼ਨ ਦਿਸੀ ਜਾਂਦੀ ਹੁੰਦਾ, ਵੇਖ ਲੈ ਆ ਵੇਖ ਹੈਂ, ਹੋਈ ਜਾਂਦੀ ਵਾਈਬ੍ਰੇਸ਼ਨ।
ਬਾਕੀ ਮੈਨੂੰ ਨੌਲੇਜ ਮੈਂ ਵੇਖ ਲਿਆ ਬਸ, ਨੌਲੇਜ ਬਹੁਤ ਮੈਨੂੰ। ਵਾਈਬ੍ਰੇਸ਼ਨ ਆਪਣੀ ਵੀ ਹੋਈ ਜਾਂਦੀ, ਮੇਰੀ ਤਾਂ ਆਪ ਹੋਈ ਜਾਂਦੀ ਹੈ। ਹਾਂ, ਮੈਂ ਪੂਰਾ ਪੱਲੇ ਪੁੱਲੇ ਬਣੇ ਮੇਰੇ, ਬਣੇ ਆ ਪੂਰੇ ਅੱਜ ਤਾਂ ਪੱਲੇ ਬਣ ਗਏ।
ਠੀਕ ਆ, ਤੂੰ ਵੀ ਬਹੁਤ ਚੰਗਾ ਫਿਰ ਇਹਦਾ ਮਤਲਬ ਹੈ, ਪੱਲੇ ਪੁੱਲੇ ਬਣੇ ਆ ਪੂਰੇ ਪੱਲੇ ਪੁੱਲੇ।
ਆਹ ਕਬੂਤਰੀ ਹੈ, ਜਵਾਂਦਰੂ ਕਾਲੀ ਪੂਛ ਹੈ, ਮਤਲਬ ਜ਼ਿਆਦਾ ਨਹੀਂ, ਖੰਭ ਕੋ ਵਿੱਚੋਂ ਦੋ ਦੋ, ਇੱਕ ਇੱਕ ਦੋ ਦੋ ਖੰਭ ਹੈ ਕਾਲੇ ਆਹ।
ਠੀਕ ਹੈ ਜੀ। ਤਿੰਨ ਚਾਰ ਫੰਕਾਂ।
ਠੀਕ ਹੈ ਕਿ ਨਹੀਂ? ਹੂੰ, ਪਹਿਲਾਂ ਤਾਂ ਕੰਨ ਵਾਲੇ ਦੋ ਇਧਰੋਂ ਸੀ, ਕਾਲੇ ਦੋ ਇਧਰੋਂ ਸੀ, ਬਾਕੀ ਸਾਰੀ ਚਿੱਟੀ, ਬੜੀ ਸੋਹਣੀ ਕੰਬੋ ਜਿਹਾ ਬਣਦਾ ਸੀਗਾ।
ਠੀਕ ਹੈ ਜੀ।
ਨੌਂਦਰਾਂ ਵੀ ਦਿਖਾ ਹੀ ਦੇ ਹੁਣ ਤਾਂ ਯਾਰ, ਮੁੜ ਕੇ ਅਗਲਾ ਐ ਨਾ ਕਹਦੇ ਵੀ ਉਹ ਦਿਖਾਉਣ ਲੱਗੇ ਸੀਗੇ ਤਾਂ ਤੁਸੀਂ ਸਵਾਰ ਕੇ ਕਬੂਤਰੀ ਨਹੀਂ ਦਿਖਾਈ। ਤੇ ਜੇ ਆ ਕਿਸੇ ਨੇ ਵੇਖਣੀ ਹੈ ਤੇ ਮੇਰੀ ਆਈਡੀ ਤੇ ਜਾ ਵੜਿਓ, ਠੀਕ ਹੈ ਕਿ ਨਹੀਂ? ਤੇ ਉੱਥੇ ਜਾ ਕੇ ਤੇ ਹਾਈਲਾਈਟ ਚੈੱਕ ਕਰ ਲਿਓ ਇਹਦੀਆਂ ਜਾ ਕੇ।
ਠੀਕ ਹੈ ਜੀ।
ਕਾਫੀ ਡਾਂਗਾਂ ਉਡਾਈ ਹੈ, ਫੁੱਲ ਗਰਮੀ ਚ ਉਡਾਈ ਹੈ ਇਹਨੂੰ।
ਹਾਂਜੀ।
ਲਾ ਕੇ ਲਿਆ ਦੇ ਉਹਨਾਂ ਨੂੰ ਕਹ ਤੂੰ ਜੋੜੀ ਜਾ ਕੇ ਜਾ।
ਘਰੋਂ ਵੀ ਰਿਕਾਰਡ ਦੱਸ ਦਿੰਨਾ
ਹੈਂ?
ਹੈ।
ਲਾ ਕੇ ਲਿਆ ਦੇ ਜੋੜੀ ਜਾ ਕੇ।
ਕਿਹਨੂੰ?
ਆਏ ਹੈ ਇਹਨਾਂ ਨੂੰ।
ਮੈਨੂੰ।
ਹੁਣ ਤਾਂ ਜੋੜੀਆਂ ਹਜੇ ਖੰਡ ਕਿੱਥੇ, ਹਜੇ ਜੋੜੀਆਂ ਬਣੀਆਂ ਨੀ, ਜਿਹਦੇ ਬਣ ਗਈਆਂ ਤੇ ਭਾਵੇਂ ਸਾਰੇ ਤੇਰੇ ਹੀ ਲੈ ਜੀ, ਸਾਰੇ ਤੇਰੇ ਆ।
ਨਹੀਂ ਨਹੀਂ, ਚੌੜ ਰੱਬ ਨੇ ਬਣਾਈਆਂ ਜੋੜੀਆਂ, ਪਾਓ ਭੰਗੜੇ ਤੇ ਗਾ ਬਾਜ ਕੋ ਬੜੇ ਵਾਲੇ।
ਹਾਂ, ਰੱਬ ਨੇ।
ਨਹੀਂ ਯਾਰ, ਅਸੀਂ ਆਏ ਹੱਸਦੇ ਖੇਡਦੇ ਰਹਿੰਦੇ ਆ।
ਚੱਕੋ ਘੋੜੀਆਂ।
ਹਾਂਜੀ, ਜਦ ਮਰਜੀ ਦੇਖ ਲਈ ਆ ਕੇ, ਹੱਸਦੇ ਹੀ ਰਹਿੰਦੇ ਆ।
ਹਾਂ, ਕੱਢ ਤੁਹਾਨੂੰ।
ਹੋਰ ਵੀ ਕੋਈ ਨਾ ਦੱਸ ਦਿੰਦੇ ਇਹਦੀ, ਖੜ ਜਾ, ਇੱਕ ਗੱਲ ਹੋਰ ਵੀ ਦੱਸ ਦਿੰਦੇ ਇਹਦੀ।
ਹੋਰ ਦੱਸ ਦੇ, ਦੱਸ ਦੇ। ਹਾਂਜੀ।
ਛੋਟੀ ਹੁੰਦੀ ਪਹਿਲੀ ਲੜਾਈ ਭੱਜ ਗਈ ਸੀ ਘਰੋਂ ਇਹ, ਬਚੀ ਹੁੰਦੀ।
ਠੀਕ ਹੈ।
ਪਹਿਲੀ ਲੜਾਈ ਮਾਫ ਹੁੰਦਾ ਬੱਚੇ ਨੂੰ, ਕੁਝ ਵੀ ਕਰ ਸਕਦਾ ਹੁੰਦਾ, ਕੋਈ ਵੱਡੀ ਗੱਲ ਨਹੀਂ।
Okay sir.
ਬਾਹਰੋਂ ਪਹਿਲੀ ਲੜਾਈ ਦਿਨ ਛਪਾਇਆ ਸੀ ਇਹਨੇ। ਤੇ ਰਾਹੁਲ ਹੈ ਮੁੰਡਾ ਇੱਕ ਬਾਦਲ ਦਾ, ਉਹ ਬਾਜੀਆਂ ਬੂਜੀਆਂ ਤਾਂ ਨਹੀਂ ਜਾਣਦਾ, ਜਾਣਦੇ ਤਾਂ ਪਿੰਡ ਦੇ ਮਸਾਂ ਹੋਣਗੇ, ਵਿਚਾਰਾ ਹੈਂਡੀਕੈਪ ਲੰਗੜਾ ਹੈ, ਉਹਦੇ ਬਹਿ ਗਈ ਸੀ ਜਾ ਕੇ ਇਹ ਦਿਨ ਛਪਾ ਕੇ, ਤੇ ਆਪਾਂ ਉਹ ਤੋਂ ਹੱਥ ਨਹੀਂ ਚੱਕ ਲੈਣੀ ਸੀਗੀ।
ਹੂੰ ਹੂੰ
ਉਹਦੇ ਘਰੇ ਆੜੀ ਵੀ ਸਨੂ ਗੱਲ ਵੀ ਦੱਸ ਦਿੰਦਾ।
ਠੀਕ ਹੈ ਜੀ।
ਤੇ ਸਾਨੂੰ ਬਾਹਰ ਚ ਕਰੋ ਵੀ ਨਹੀਂ ਹੈ ਨਹੀਂ ਹੈ ਨਹੀਂ, ਮੈਂ ਨਹੀਂ ਦਿੰਦਾ, ਮੈਂ ਨਹੀਂ ਦਿੰਦਾ।
ਹੂੰ
ਸਾਨੂੰ ਮਗਰੋਂ ਪੱਕੀ ਰਿਪੋਰਟ ਕਿਸੇ ਨੇ ਦੱਸ ਕੇ ਤੋਰਿਆ ਸੀਗਾ, ਕਹਿੰਦਾ ਜਾ ਕੇ ਨਾ ਦਿੱਤਾ ਉਹਦੇ ਵੱਡੇ ਭਰਾ ਨੂੰ ਕਹਿ ਦਿਓ।
ਹੂੰ
ਅਸੀਂ ਉਹਦੇ ਭਰਾ ਨੂੰ ਆਖਿਆ ਬਾਈ ਅਸੀਂ ਕਿਹਾ ਮਾਰਨਾ ਤੂੰ ਐ ਤਾਂ ਸਾਡੇ ਤੇ ਕਬੂਤਰੀ ਨਹੀਂ ਦਿੰਦਾ। ਤੇ ਉਹ ਕਹਿੰਦਾ ਐਂ ਕਰ, ਜਿਹੜੀ ਹੈਗੀ ਕਬੂਤਰੀ ਲਿਆ ਦੇ ਤੇ ਨਹੀਂ ਤੇਰੇ ਟੰਬੇ ਪੈਣ ਗਣੂ ਕਹਿੰਦਾ। ਤੇ ਉਹ ਹੁਣ ਮਿੰਟ 'ਚ ਹੀ ਕਹਿੰਦਾ ਆ ਜਾਓ ਬਈ, ਕਹਿੰਦਾ ਬੈਠੀ ਆ ਤੁਹਾਡੀ। ਤੇ ਮੈਂ ਕਿਹਾ ਹੁਣ ਕਿੱਧਰੋਂ ਆ ਗਈ ਦੱਸੀ? ਹਾਂ, ਮੁੜ ਕੇ ਫਿਰ ਉਹਨੂੰ ਮੁੜ ਕੇ ਆਏ ਤਾਂ ਅਸੀਂ ਪੰਪ ਦੇ ਕੇ ਵਿਚਾਰੇ ਨੂੰ ਮੂੰਹ ਪਿਆਰ ਵਾਲਾ ਇਸ ਕਾ ਕੋਈ ਨਾ, ਜਦੋਂ ਆਪਣੇ ਵੱਡੇ ਹੋ ਗਏ ਨਾ, ਮੰਨ ਕੇ ਬੱਚੇ ਬੱਚੇ ਹੋਰ ਤੈਨੂੰ ਹੋਰ ਦੇ ਦਾਂਗੇ।
ਟੰਬੇ ਬਣ ਗਏ।
ਕਹਿੰਦਾ ਠੀਕ ਆ, ਕੋਈ ਗੱਲ ਨਹੀਂ।
ਹੂੰ ਹੂੰ
ਇਹ ਕਬੂਤਰੀ ਆ ਕੰਡਾ ਨਾ ਮੱਠੀ ਐ ਵੀ, ਨਾ ਵਾਲੀ ਠੰਡੀ ਨਾ ਵਾਲੀ ਗਰਮ ਐ, ਉੱਡਣਗੇ ਵੀ ਫੁੱਲ ਤੇ ਭਾਈ ਦੇ ਵੀ ਨਹੀਂ। ਠੀਕ ਹੈ, ਤੁਹਾਡੇ ਕੋਲੇ ਵੀ ਮੀਡੀਅਮ ਸਾਈਜ਼ ਕਬੂਤਰੀ ਨਾਲ ਲਾਉਣੀ ਹੈ ਜਾ ਕੇ ਤੇ, ਠੀਕ ਹੈ ਕਿ ਨਹੀਂ? ਆਪਣੇ ਮੁੰਡੇ ਹੈ ਦਵਣੀ ਨੂੰ ਨਹੀਂ ਤੂੰ ਤੇਰੇ ਤੂੰ ਗਰਮ ਨਹੀਂ ਨਾ, ਤੂੰ ਗਰਮ ਤਾਂ ਹੈਗਾ, ਤੂੰ ਡਾਵਾ ਘੱਟ ਹੈ, ਚੱਕਰ ਆ ਹੈ।
ਤੇਰੇ ਗਰਮ ਕਰਨੇ ਤੇ ਮੈਨੂੰ ਲੈ ਜਾਓ। ਹਾਂ, ਮੈਂ ਗਰਮ ਬਹੁਤ ਹੈ। ਉਹ ਆਪਾਂ ਕੋਠਾਂ ਵਾਲੇ ਆ, ਰਗੜ ਕੇ
ਹਾਂ ਹਾਂ, ਤੂੰ ਗਰਮ ਹੈ ਫਿਰ ਕੱਲੇ ਗਰਮ ਤੋਂ ਕੀ ਕਰਨਾ, ਉੱਡੇ ਹੀ ਨਹੀਂ ਹੈ ਤਾਂ ਕਰਕੇ।
ਟੱਕਰਾਂ ਮਾਰਨ ਵਾਲਾ, ਬੱਚੇ ਨਹੀਂ ਉੱਡਦੇ ਆਪਣੇ, ਟੱਕਰ ਮਾਰੇ ਕਬੂਤਰ ਮਾਰ ਸਕਦੇ ਆ।
ਉਹੀ ਤਾਂ ਗੱਲ ਹੈ। ਲੈ ਖੰਡ, ਕੋਈ ਚੱਕਰ ਨਹੀਂ, ਠੀਕ ਹੈ। ਇੱਥੋਂ ਤੁਹਾਨੂੰ ਜੋੜੀ ਲਾ ਕੇ ਦੇਤੀ ਆਪਾਂ, ਕਹਿਣ ਦਾ ਭਾਵ ਹੱਥ ਰੱਖਦਾ ਸਿਰ ਤੇ ਇਹਦੇ ਪਾ ਅਸੀਂ ਉਹਦੇ ਹੱਥ ਨੂੰ, ਠੀਕ ਹੈ ਨੀ?
ਓਕੇ ਜੀ।
ਸਿੱਧੇ। ਹਾਂ, ਬਸ ਆ ਕਬੂਤਰੀ ਮੈਂ ਹੁਣ ਦਿਖਾ ਕੇ ਵੀ ਊਂ ਕੋਈ ਐ ਵੈਸੇ ਹੁਣ ਦਿਖਾਉਣੋਂ ਹਟ ਗਏ ਯਾਰ, ਜਿਹੜੇ ਜਦੋਂ ਕਿਸੇ ਨੂੰ ਕਬੂਤਰ ਦਿੰਦੇ ਨਾ ਯਾਰ ਮਿੱਤਰ ਨੂੰ ਵਿਖਾ ਕੇ ਵਿਖਾਉਂਦੇ ਨਹੀਂ ਹੁੰਦੇ, ਹਾਈਡ ਜਿਹੀ ਦੇ ਦਿੰਦੇ ਹੁੰਦੇ ਹੈਗੇ।
ਹਾਂ, ਨਹੀਂ ਸਹੀ ਗੱਲ। ਹੂੰ ਹੂੰ
ਇਹ ਤਾਂ ਮੈਂ ਵੀ ਹਨਾ ਚੱਲ ਦਵਣੀ ਦੀ ਵੀਡੀਓ ਚ ਆਪਾਂ ਦਿਖਾ ਕੇ, ਦਵਣੀ ਨੇ ਪਹਿਲੀ ਵਾਰ ਅੱਜ ਨਵੀਂ ਵੀਡੀਓ ਸਟਾਰਟ ਕੀਤੀ ਹੈ, ਮੈਂ ਕੋਈ ਨਾ ਕੋਈ ਬੜੀਆ ਕਰੀਏ।
ਵੀ ਸਹੀ ਗੱਲ ਹੈ ਜੀ।
ਹਾਂਜੀ, ਵੇਖ ਲਿਆਓ ਸਾਡੇ ਹੱਥ ਫੜ ਕੇ।
ਬੜੀਆ ਕਰੀਏ।
ਹਾਂਜੀ, ਉਹਨੇ।
ਜਾਂਦੇ ਹੋ ਜੀ? ਮੈਂ ਕਿਹਾ ਲਾਸਟ ਵਾਰ ਬਣਾ ਕੇ ਜਾਂਦੇ ਵਾਰ ਵੀਡੀਓ ਤੁਹਾਡੀ। ਜਾਂਦੇ ਹੋ?
ਨਹੀਂ ਜਾਣੇ ਮੈਂ ਫਿਰ ਹੋਰ ਕੋਈ ਚਾਹ ਪਾਣੀ ਸੇਵਾ ਕਿ ਹੋ ਗਈ?
ਨਹੀਂ ਨਹੀਂ, ਬਸ ਦਰਸ਼ਨ ਹੋ ਗਏ ਤੁਹਾਡੇ ਬਹੁਤ।
ਸਾਡੇ ਹੋ ਗਏ, ਚੱਲ ਸਾਡੇ ਦਰਸ਼ਨ ਹੋ ਗਏ। ਆ ਜਾਓ, ਹੱਥ ਮਿਲਾ ਲਓ, ਕੀ ਪਤਾ ਮਿਲਣਾ ਕਿ ਨਹੀਂ ਮਿਲਣਾ ਉਦੋਂ ਬਾਅਦ ਚ।
ਬਹੁਤ ਤਕੜੀ ਚੀਜ਼ ਦੇ ਦਰਸ਼ਨ ਹੋਏ ਆ ਜਮਾਂ।
ਕਿਹੜੀ ਓਏ? ਅੱਛਾ, ਉਹ ਤਾਂ ਬਸ ਤੂੰ ਯਾਦ ਰੱਖੋਗੇ ਮੇਰੇ ਬਾਬੇ ਜੀ ਜਿਹੜੀ। ਚੱਲ ਫਿਰ okay, bye bye, love you. ਇੱਟਾਂ ਲਾਉਣ ਲੱਗ ਗਏ ਜੀ। ਬਾਬਾ ਕਹਿੰਦਾ ਬਈ ਇੱਥੇ ਅਮਨ ਕੋਲੇ ਇੱਟਾਂ ਲਾ ਕੇ ਆ ਗੱਡੀ ਤੇ ਤੇ ਹੁਣ ਗੱਡੀ ਗੁੱਡੀ ਕੱਢ ਲਈਏ, ਟਰੈਕਟਰ ਲਾ ਲਈਏ ਅੰਦਰ ਤੇ ਤੁਹਾਨੂੰ ਦਿਖਾਉਣੇ ਆ ਕਬੂਤਰ ਕਿਹੜੇ ਕਿਹੜੇ ਬਾਹਰ ਬਾਏ ਬਾਹਰ ਬਾਏ ਆ ਨਾ ਮਨਪ੍ਰੀਤ ਨੇ। ਤੇ ਚਲੋ ਫਿਰ ਕਰਦੇ ਹੁਣ ਸ਼ੇਅਰ ਆਪਾਂ। ਆਹ ਬੱਚੇ ਚਾਚਾ ਬਾਹਰ ਕੱਢੇ ਸੀ ਨਵੇਂ।
ਹੋਰ
ਕਿਹੜੇ ਕਿਹੜਾ ਕਿਹਦਾ ਕੁਛ ਹੈ ਇਹ? ਕੀ ਬਲੱਡ ਲੈਣਾ?
ਬਲੱਡ ਲਾਈਨ ਵੀ ਦੱਸਦੇ ਆ। ਬਲੱਡ ਲਾਈਨ ਭਾਈ ਖੜ ਜਾ, ਅੜ ਗਈ ਗਰਾਰੀ।
ਇਹ ਲਾਉਣੀ ਤੇਰੇ ਨਾਲ ਯਾਰੀ।
ਹਾਂ ਹੀ ਕਹਿਣ ਲੱਗੇ, ਤੂੰ ਆਪੇ ਹੀ ਕਹਿਦਾ।
ਮੈਨੂੰ ਪਤਾ ਸੀ ਨਾ, ਮਰਮਾਨ ਦੀ ਸਮਝ ਗਿਆ ਮੈਂ।
ਤੇ
ਇਹ ਪਹਿਲਾਂ ਅੰਦਰ ਕਰੀ ਪਿਆ ਸੀ।
ਚੌਂਹਠ ਸੌ ਵਾਲਿਆਂ ਚੋਂ ਐ ਓਏ, ਖੇਤਾਂ ਵਾਲੇ ਜਾਂ ਟੂਸਿਆਂ ਵਾਲੇ ਚੋਂ ਐ, ਸ਼ਾਹ ਅੱਖੇ ਦੀ ਵੀ ਹੈਗੇ ਵਿੱਚ
ਹਾਂਜੀ। ਅੱਛਾ ਜੀ, ਬਸ ਆਹੀ ਬਲੱਡ ਆਪਣੇ ਕੋਲ, ਹੋਰ ਤਾਂ ਹੀ ਨਹੀਂ।
ਉਹੀ ਮੇਨ ਬਲੱਡ।
ਇਹ ਪ- ਆਹ ਇਹ ਪਹਿਲਾਂ ਬਾਹਰ ਕੱਢੇ ਪਏ ਸੀ, ਉਦੋਂ ਵੀਡੀਓ ਬਣਾਈ ਨਹੀਂ ਆਪਾਂ। ਤੇ ਹੁਣ ਮੈਂ ਖੇਤੋਂ ਆਇਆ ਸੀ ਤੇ ਹੁਣ ਇਹ ਅੰਦਰ ਹੀ ਕਰਨੇ ਤੇ ਚੱਲਦੇ ਆਂ ਬਾਦਲ ਮੋਟਰਸਾਈਕਲ ਦੀ ਸਰਵਿਸ ਮੰਨ ਕੇ ਚਲੋ ਮਾੜਾ ਮੋਟਾ ਕੰਮ ਜੇ ਕਰਾ ਕੇ ਲਿਆਉਣੇ ਆ।
ਇਧਰ ਆ ਦੋ ਆਪਣੇ ਕਬੂਤਰ, ਤਿੰਨ ਇੱਧਰ ਦੇ ਆ, ਤਿੰਨ ਇੱਧਰ ਦੇ ਆ,
ਹਾਂ ਆ ਹਾਂਜੀ, ਤਿੰਨ ਇੱਧਰ ਆਹ ਥੱਲੇ ਫਿਰਦਾ ਇੱਧਰ ਦਾ ਹੀ ਹੈ ਨਾ।
ਇਹ ਇੱਧਰ ਦਾ ਹੀ ਹੈ। ਹਾਂ ਜਾ
ਲਓ ਜੀ, ਪੀਲੀਆਂ ਪੂਰੀਆਂ ਬਿੱਠਾਂ ਨੇ।
ਇਹਨਾਂ ਨਾਲ ਰੇ ਉਹ ਪੁੱਤ ਹੱਥ ਬਾਲੇ ਸਿਆਣੇ ਆ, ਮੈਂ ਗਰੀਬ ਨਾ ਹੋਣ ਮਾਰ ਆ ਇਹਨਾਂ ਨਾਲ ਵਧ ਗਾ ਕੋਲ ਵੈਸੇ ਇੱਕ ਦੋ ਹੀ ਫਰਕ ਹੈ, ਇਹੋ ਹੀ ਹੋਣਾ ਚਾਹੀਦਾ ਲਗਭਗ, ਨਾਲੇ ਖਰਾਕ ਤੇ ਹੈ।
ਲੈ ਬਈ ਬਿੱਠਾਂ ਵੇ ਨਾ ਪੀਲੀਆਂ ਪੂਰੀਆਂ ਸੇ, ਇੱਕ ਨੰਬਰ ਹੈ।
ਇਹਨੂੰ ਵੀ ਚੱਕ ਲਗੇ।
ਚੱਕ ਲਾ, ਦਿਖਾ ਚੱਕ ਇਹਨੂੰ ਵੀ ਜੇ ਦਿਖਾਉਣਾ ਹੈਗਾ ਤਾਂ।
ਹਾਂ ਬਸ ਸ਼ਾਹ ਅੱਖਾਂ ਦਾ ਇਹ ਵੀ, ਇਹ ਜਿਹੜੀ ਦਾਨ ਸਿੰਘ ਛੱਡੀ ਸੀ ਉਹਨਾਂ ਨਾਲ ਦਾ।
ਅੱਛਾ, ਫਿਰ ਤਾਂ ਸਿਰੇ ਵਾਲਾ ਹੈ
ਹਾਂ ਉਹਨਾਂ, ਹਾਂ ਮੈਨੂੰ ਘੱਟ ਪਸੰਦ ਆ ਥੋੜੇ ਜਿਹੇ ਹੂੰ ਘੈਂਟ ਆ।
ਇਹ। ਤੈਨੂੰ ਨਹੀਂ ਉੱਡੀ ਦੇ ਕਬੂਤਰੀ ਬਹੁਤ ਸੀ ਆਪਣੀ, ਉਹ
ਨਹੀਂ ਉੱਡੀ ਬਹੁਤ ਆ, ਮੈਨੂੰ ਨਹੀਂ ਪਸੰਦ ਉਹ ਨਹੀਂ ਯਾਰ, ਇਹ ਨੀਵੇਂ ਜੁੜਦੇ ਆ ਨਾ ਤਾਂ ਕਰਕੇ ਮੈਨੂੰ ਚਾਹੀਦਾ ਉੱਚੇ ਉੱਡਣ ਦੇ ਨਾਲ।
ਘੱਟ ਪਸੰਦ ਹੈ। ਠੀਕ ਹੈ, ਠੀਕ ਹੈ, ਰੱਬ ਚ ਲੱਗਣ ਵਾਲੇ।
ਹਾਂ ਦੇਸੀ ਨੇੜਾ ਮੁੜ ਕੇ ਭਾਜੇ ਤੇ ਆਪਣਾ ਟਾਈਮ ਵਾਲਾ ਘਰੇ ਆ ਗਏ।
ਚਲੋ ਜੀ, ਤਾਰ ਦਿਓ ਜੀ, ਫਿਰ ਚੱਲਦੇ ਆਂ ਬਾਲ ਆਪਾਂ।
ਲਓ ਜੀ, ਦੱਸੋ ਜੀ ਮਾੜਾ ਮੋਟਾ ਕਮੈਂਟਰੀ ਤਾਂ ਕਰਤੀ ਮੈਂ, ਬਸ ਖੋਲੀ ਜਾਂਦੇ ਆ ਬਈ ਹੁਣ ਤੁਸੀਂ ਐ ਨਾ ਤੁਸੀਂ।
ਕਮੈਂਟਰੀ ਕਰਦੇ, ਕੋਈ ਗੱਲ ਨਹੀਂ। ਬਾਦਲ ਆਏ ਆ ਇਹਦੀ ਰਿਪੇਅਰ ਕਰਨ ਜੀ, ਆਪ ਰਿਪੇਅਰ ਕਰਨੀ। ਆਹ ਜਿਹੜਾ ਬੰਦਾ ਐਡਾ ਕੰਮ ਦਾ ਦਿਖਾ ਦੇ ਮਾੜਾ ਜਿਹਾ, ਇਹਦੇ ਕੋਲੇ ਨਾ ਆਇਓ, ਚੱਲਦੀ ਬੜੇ ਕੋਲ ਗੱਲਾਂ।
ਅੱਛਾ ਇਹ ਮਿਸਤਰੀ ਫੇ ਮਿਸਤਰੀ ਫੇਲ ਹੈ।
ਇਹ ਖਤਮ ਹੈ ਜਮਾ, ਕੰਮ ਤਾਂ ਹੀ ਨਹੀਂ।
ਹਾਂ ਹਾਂ, ਆਏ ਹੋਏ ਆਏ ਹੋਏ ਆਏ ਹੋਏ, ਕਿਆ ਬਾਤਾਂ ਨੇ ਐ ਹੁਣ।
ਉਹ ਸੂਈ ਵੇ ਉਧਰ ਵੇਖ, ਮੀਟਰ ਮੂਟਰ ਨਵੇਂ ਦਿਖਾ ਬੜੇ ਨੇੜੇ ਲੈ, ਨੇੜੇ ਦਿਖਾ। ਹਟ ਜਾ, ਹਟ ਹਟ ਕੇ ਦਿਖਾਉਂਦੇ ਕਰਾਂ, ਖੋਲ ਕੇ ਬਾਅਦ ਦਿਖਾਵਾਂਗੇ।
ਬਸ ਕੋਈ ਨਾ, ਹੁਣ ਕਰੂਗਾ ਗਲੀਸ ਆਪਾਂ ਨੂੰ, ਕਰੂਗਾ ਗਲੀਸ ਆਪਾਂ ਨੂੰ। ਬਸ ਸਿਰੇ ਹੀ ਹੈ, ਸਿਰੇ ਹੀ ਹੈ, ਸਿਰੇ ਹੀ ਹੈ ਜਾਵਾਂ।
ਓਕੇ ਰਿਪੋਰਟ ਹੈ। ਠੀਕ ਹੈ ਜੀ, ਇਹ ਖੋਲ ਤਾਂ ਮੈਂ ਜੇਬ ਚ ਪਾਉਂ
ਤੂੰ ਇਹਨੂੰ ਖੋਲ, ਕੋਈ ਗੱਲ ਨਹੀਂ। ਹੁਣ ਆਏ ਨਾ ਕੋਈ ਤੁਸੀਂ ਰੋਜ਼ ਹੀ ਖੋਲੀ ਬੈਠੇ ਹੁੰਦੇ ਇਹਨੂੰ ਹਨਾ ਫਿਰ ਬਸ।
ਬਈ। ਸਪਲੈਂਡਰ ਵਾਲਾ ਪਾਉਣੇ ਦੂਜੇ ਸਿਰੇ ਦੀ।
ਹਾਂ ਸਿਰ ਹੀ ਸਪਲੈਂਡਰ ਵਾਲਾ ਪਾ ਦਿੰਦੇ ਆ, ਮੁੱਕਦੀ ਗੱਲ ਹੈ, ਸਿੱਧਾ ਹੀ ਹਿਸਾਬ ਕਿਤਾਬ ਹੈ।
ਹਾਂ ਜੀ
ਬਾਕੀ ਫਿਰ ਦੱਸਾਂਗੇ ਵੀ ਕੀ ਬਣਿਆ, ਠੀਕ ਹੈ ਕਿ ਨਹੀਂ। ਕਰਾ ਕਰਕੇ ਇਹਨੂੰ ਸੈਟਿੰਗ ਤਿਆਰ ਕਰਕੇ ਉਦੋਂ ਬਾਅਦ ਦਿਖਾਵਾਂ।
ਚਾਚਾ ਜੀ, ਹੋ ਗਿਆ ਮੋਟਰਸਾਈਕਲ ਰੈਡੀ?
ਹਾਂਜੀ ਹਾਂਜੀ, ਉਹ ਡਿੱਗ ਪਈ ਸੀ ਬਣਾ ਤਾਂ ਹੀ ਹੈਡ ਦੇ ਦੂਰੋਂ
ਲੱਤ ਟੁੱਟ ਗਈ ਸੀ।
ਲਓ ਬਈ, ਇਹ ਬਾਕੀ ਘਰੇ ਆ ਕੇ ਦਿਖਾਵਾਂਗੇ ਹੁਣ ਕਿਹੜਾ ਮੋਟਾ ਮੋਟਾ ਦਿਖਾ ਦਈਏ।
ਪੂਰਾ ਪੂਰਾ ਘੈਂਟ ਲੱਗਦਾ ਦੂਰੋਂ।
ਇਹਦੇ ਹਿਸਾਬ ਕਰੀ ਜਾਂਦਾ।
ਓਕੇ ਹੋ ਗਈ। ਹਾਂ, ਇਹ ਲਾ ਲਾਂਗੇ, ਲੈਸ ਕਰਾਂਗੇ ਬਾਅਦ ਸਾਰੇ ਹੀ ਇਹ ਆਪਾਂ।
ਹਾਂਜੀ, ਓਕੇ ਜੀ, ਓਕੇ। ਨਹੀਂ ਟੂਈ ਵੱਜ ਗਈ ਤੇਰਾਂ ਸੌ ਦੀ ਜੀ, ਤੇਰਾਂ ਸੌ ਦਾ ਕੰਮ ਕਰਤਾ ਅੱਜ ਬਈ।
ਹਾਂਜੀ, ਕਰਤਾ ਹੀ ਕਰਤਾ, ਜਮਾ ਕਰਤਾ, ਉਹੀ ਚੌੜ ਕਰਦੇ ਕਰਦਾ ਨੇ।
ਹਾਂ, ਚੌੜ ਆਏ ਮਾੜਾ ਜਿਹਾ ਕੰਮ ਕਰਨਾ ਸੀ ਮੀਟਰ ਦਾ, ਬਸ ਚਰੜ ਚਰੜ ਕਰਦੇ ਕੱਲਾ, ਤੇ ਉਹ ਮੀਟਰ ਪਾਤਾ, ਉਹ ਦੂਜਾ ਸਪਲੈਂਡਰ ਵਾਲਾ ਜੁਗਾੜ ਕਰਤਾ।
ਹਾਂ, ਕਹਿੰਦੇ ਸਾਰਾ ਨਵਾਂ ਹੀ ਪਵਾ ਲੈਂਦੇ ਨੇ।
ਹੋਰ ਮਿੱਤਿਆ ਕਿਵੇਂ ਜਵਾਕ ਚੱਲ ਤੇਰੇ ਚੱਕ ਕੇ ਮਾਰਾਂ ਸੜਕ ਤੈਨੂੰ। ਚੱਲ ਚੱਲੀਏ ਜੀ ਘਰੇ, ਫੇਰ ਵੇਣੇ ਆਏ। ਤੇ ਆ ਗਏ ਸੀ ਆਪਾਂ ਘਰੇ, ਤੇ ਬਚੀ ਥੋੜਾ ਜਾਂਦਾ ਕੰਮ, ਠੀਕ ਹੈ, ਉਹ ਜਾਂਦਾ ਆਉਂਦਾਗਾ। ਤੇ ਇੱਧਰ ਸਾਫ ਸੂਫ ਕਰੀ ਪਿਆ ਬਚੀ ਸਾਰਾ ਡਿਪਾਰਟਮੈਂਟ, ਆਪਣੇ ਭਾਂਡੇ ਭੁੰਡੇ ਦਾਣੇ ਦੂਣੇ ਪਾਉਣੇ ਹੈਗੇ ਤੇ ਕਰਦੇ ਆ। ਤੇ ਮਨਪ੍ਰੀਤ ਨੇ ਦਾਣੇ ਦੂਣੇ ਪਾ ਤੇ ਟਰੇਆਂ 'ਚ, ਤੇ ਹੁਣ ਦੋ ਧਰਦੇ ਆ ਖੁੱਡਿਆਂ 'ਚ। ਲਾਈਟ ਲੂਟ ਵਾਹਵਾ ਹੈਗੀ ਅੱਜ ਤਾਂ ਨਾ, ਤੇ ਬੈਠੇ ਆ। ਰਾਤ ਲਾਈਟ ਹੈ ਨਹੀਂ ਸੀ ਯਾਰ, ਤੇ ਯੱਬ ਪੈ ਗਿਆ ਉਦੋਂ, ਦਾਣੇ ਦੂਣੇ ਖਾਦੇ ਨਹੀਂ ਜਾਨਵਰਾਂ ਨੇ, ਤੜਕੇ ਖਾਦੇ ਹਨਾ। ਤੇ ਬਾਕੀ ਸੈੱਟ ਆ, ਬੈਠੇ, ਓਕੇ ਰਿਪੋਰਟ ਹੈਗੀ। ਤੇ ਉਹ ਗਰਮ ਪਾਣੀ ਲੈਣ ਗਿਆ ਹੈਗਾ ਘਰੋਂ, ਤੇ ਬਸ ਫਿਰ ਕਰਦੇ ਹੁਣ ਸਿਰ ਆਪਾਂ। ਓ ਜੀ
ਰੱਖ ਦਨੇ ਜੀ ਦਾਣੇ, ਉਹ ਜਿਹਾ ਮੈਂ ਕੰਮ ਹੌਲੀ ਹੌਲੀ ਰੱਖਾਂਗੇ, ਇੱਧਰ ਰੱਖਦੇ ਜੀ।
ਰੱਖੋ ਹੀ ਰੱਖੋ ਦਾਣੇ। ਕੰਮ ਜ਼ਿਆਦਾ ਹੀ ਉਲਝਿਆ ਪਿਆ, ਭੜਕਾ ਦੇ ਕੰਮ ਛੇਤੀ ਛੇਤੀ।
ਹਾਂਜੀ ਠੀਕ ਹੈ।
ਚਲੋ ਵੀਡੀਓ
ਆਏ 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 ਆਇਓ ਪਤਾ।
ਰੱਖ ਦੇ, ਰੱਖ ਦਿਓ।
ਲਓ ਜੀ, ਰੱਖ ਮਸੇ ਹੀ ਰੱਖੀ ਹੈ ਬਸ।
ਫਸਟ ਖੁੱਡਾ ਕੰਪਲੀਟ।
ਹਾਂਜੀ, ਹੋ ਗਿਆ ਜੀ ਕੰਪਲੀਟ। ਇਹ ਹੈ ਉਹ ਪਾਵਾਂਗੇ, ਉਹ ਅੱਧੀ ਪਾ ਦਿਆਂਗੇ, ਪਾਣੀ ਵੀ ਪਾ ਦੇ।
ਪਾਣੀ ਪਾਉਣਾ ਨਹੀਂ ਨਿੱਘਾ? ਪਾਣੀ ਨਿੱਘਾ। ਅੱਛਾ, ਪਾਣੀ ਪਾਉਣਾ ਹੈ, ਪਾ ਦਿਓ ਜੀ, ਪਾ ਦਿਓ।
ਆਇਓ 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 ਪਤਾ। ਲਓ ਜੀ, ਇਹਨਾਂ ਨੇ ਵੀ ਰੱਖਤਾ, ਓਕੇ ਹੋ ਗਈ ਰਿਪੋਰਟ।
ਲਓ ਜੀ, ਓਕੇ ਜੀ,
ਹੁਣ ਚੱਲਦਾ ਉਧਰ ਬੱਚਿਆਂ ਵਾਲੇ ਪਾਸੇ, ਉਧਰ ਵੀ ਰੱਖ ਦਿੰਦੇ ਆ।
ਚਲੋ ਚਲੋ।
ਵਾਹਿਗੁਰੂ ਕਰਾ ਕੇ ਰੱਖ ਦਿੰਦੇ ਫੇਰ ਹੈ।
ਹਾਂਜੀ, ਉੱਪੜੋ ਜੀ, ਉੱਪੜੋ ਜੀ, ਉੱਪੜੋ,
ਵਾਹਿਗੁਰੂ। ਹਾਂ, ਡੀਕੀ ਨੇ ਓਏ, ਉਹ ਤੜਕੇ ਤੇ ਰੱਜੇ ਵੈਸੇ ਤੜਕੇ ਰੱਜੇ।
ਧਰ ਦਿਓ ਜੀ।
ਆਇਓ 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 ਪੁੱਤ, ਡਰੋ ਨਾ, ਡਰੋ ਨਾ, ਡਰੋ ਨਾ।
ਲਓ ਜੀ,
ਹੁਣ ਹੱਥ ਲਾ ਦੂੰਗਾ ਮੈਂ, ਚੁੱਪ ਕਰ ਜਾ। ਹਾਂ, ਸਹੀ ਗੱਲ ਹੈ।
ਹਰ ਕੋਈ ਊਂ ਫਿਰਦੇ ਆ, ਊਂ ਊਂ।
ਹਾਂ, ਹੁਣ ਟਿਕਾਣਾ ਖਾ ਲਓ ਜਿਹੜਾ ਤੁਸੀਂ ਮਿਲਦਾ ਤੁਹਾਨੂੰ, ਸਿੱਧੇ ਹਿਸਾਬ ਦਾ ਹੈ।
ਧਰ ਦਿਓ ਜੀ, ਧਰ ਦਿਓ।
ਲਓ ਜੀ, ਨਾ ਪੱਕਾ
ਲਓ, ਲਾਸਟ ਖੁੱਡਾ ਹੈ। ਲਓ ਜੀ,
ਮਸਾਂ ਹੀ ਰੱਖਿਆ ਵਾ ਬਾਬੇ ਦਾ ਨਾਲ ਲੈ ਕੇ।
ਹੋ ਗਏ ਜੀ ਕੰਪਲੀਟ।
ਹੁਣ ਜੀ ਸੈੱਟ ਹੈ।
ਲਓ ਜੀ, ਬੈਠ ਵਾਲੇ ਪਾਸੇ ਆ ਗਏ ਜੀ, ਕਹਿੰਦੇ ਚੱਕ ਦਿਓ ਜੀ, ਧਰ ਦਿਓ ਦਾਣੇ।
ਆ ਗਏ ਜੀ, ਆ ਗਏ, ਰੱਖ ਦਿੰਦੇ ਆ। ਆਇਓ ਪੁੱਤ, ਆਇਓ ਆਇਓ ਆਇਓ।
ਲਓ ਜੀ
ਓਕੇ ਜੀ, ਦਾਣੇ ਰੱਖੇ ਸਾਰੇ ਪਾਸੇ।
ਜੀ ਹੁਣ ਬੈਠ ਕੇ ਪਾ ਦਈਏ ਪਾਣੀ ਨਿੱਘਾ। ਅੱਛਾ, ਮੈਂ ਬਾਹਰ ਹੀ ਖੜਾ।
ਹਾਂਜੀ, ਤੱਤਾ ਪਾ ਕੇ ਤੇ ਨਿੱਘਾ ਕਰਾਂਗੇ ਇਹਨਾਂ ਨੂੰ।
ਹਾਂਜੀ, ਨਿੱਘਾ ਨਿੱਘਾ ਪਾਣੀ ਪਾ ਦਿਓ ਤੇ ਕਰ ਦਿਓ ਨਿੱਘੇ ਸਾਰੇ ਜਿੰਨੇ ਵੀ ਹੈਗੇ ਆ।
ਹਾਂ, ਕਰ ਦਿੰਦੇ ਨਿੱਘੇ ਤਾਂ ਕਰ ਦਿੰਦੇ, ਹੁਣ ਕੀ ਕਰੀਏ ਤੇ ਪਾਣੀ ਪਾਉਣਾ ਪਊ ਫਿਰ ਨਿੱਘਾ ਹੋਊਗਾ।
ਕੀ ਗੱਲ ਆ? ਪਾ ਦੇ, ਪਾ, ਕੋਈ ਗੱਲ ਨਹੀਂ।
ਹਾਂ, ਪਾਣੀ ਪਾ ਕੇ ਫਿਰ ਨਿੱਘਾ।
ਓਕੇ ਜੀ, ਇੱਧਰ
ਓਕੇ,
ਲਓ ਜੀ, ਇੱਕ ਖੁੱਡੇ 'ਚ ਪਾਤਾ ਸੀ, ਗੱਲਾਂ 'ਚ ਰਹਿ ਕੇ ਦੂਜੇ ਖੁੱਡੇ 'ਚ ਪਾਉਣੇ ਹੁਣ।
ਇੱਧਰ ਹੀ ਪਾਈ ਜਾਂਦੇ ਜੀ। ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਧਰ ਹਜੇ ਹੋਰ ਹਜੇ ਹੋਰ ਪਾਉਣਾ ਪਊ ਠੰਡਾ ਲੈ ਕੇ।
ਨਾ ਨਿਸ਼ਕਾਨ ਹੋ ਗਿਆ ਸਾਡਾ ਜੀ।
ਉਹ ਹਾਂ ਉਹਨੂੰ।
ਭੁੱਲ ਗਿਆ ਨਾ, ਕੱਲ ਦਾ ਪਾਇਆ ਹੀ ਨਹੀਂ ਇਹਨਾਂ ਨੂੰ।
ਅੱਛਾ ਠੀਕ ਹੈ ਜੀ, ਕੱਢ ਲਿਓ ਕੱਢ ਲਿਓ ਜੀ, ਪਾ ਦਿਓ ਜੀ।
ਉਹਨਾਂ ਠੰਡਾ ਲਿਆਉਣਾ ਕੱਢ ਕੇ ਮੈਂ ਇੱਥੇ ਰੋ
ਲਓ ਜੀ, ਪਾ ਦਿਓ ਜੀ ਪਾਣੀ।
ਚੱਕਰ ਕੀ ਨਾ, ਕੱਲ ਮੈਂ ਕੱਲ ਵਾਲੇ ਹਿਸਾਬ ਦੇ ਮੈਨੂੰ ਆਇਆ ਹੁੰਦਾ ਵੀ ਇਹਨਾਂ 'ਚ ਪਾਣੀ ਪਿਆ ਹੁੰਦਾ ਬਾਹਲਾ, ਮੈਂ ਤਾਂ ਕਰਕੇ ਤੱਤਾ ਪਾਣੀ ਉਧਰ ਬਾਹਲਾ ਡੋਲ ਜਾਂਦਾ ਉੱਥੇ।
ਹੂੰ ਠੀਕ ਹੈ
ਤੇ ਬਾਅਦ ਚ ਆ ਕੇ ਹੁਣ ਪਤਾ ਲੱਗਿਆ ਵੀ ਇਹਨਾਂ 'ਚ ਤਾਂ ਕੱਲ ਦਾ ਪਾਇਆ ਹੀ ਨਹੀਂ, ਇਹ ਜਮਾਂ ਹੀ ਥੱਲੇ ਵੱਜੀਆਂ ਬੰਗਾਂ ਸੀਗੀਆਂ।
ਠੀਕ ਹੈ ਜੀ। ਹਾਂਜੀ ਹਾਂਜੀ,
ਤਾਂ ਕਰਕੇ ਹੁਣ ਦੂਰਾ ਤੀਰਾ ਜਿਹਾ ਕਰੀ ਜਾਂਦੇ ਆ, ਤਿੰਨ ਤਿੰਨ ਵਾਲੀ ਪਾਤਾ ਇੱਕ ਖੁੱਡੇ 'ਚ ਹੀ। ਹਾਂ ਹੁਣ ਵੇਖ ਇੱਧਰ ਆ ਕੇ ਲਾਏ ਭੱਜ ਕੇ, ਇਧਰ ਫੇਰ ਰੱਟਦਾ।
ਪਾ ਦਿਓ ਜੀ, ਪਾ ਦਿਓ। ਪਾਣੀ ਘੱਟ ਸੀਗਾ। ਓ ਲੱਕ ਵੱਜ ਗਈ, ਲੱਕ ਵੱਜ ਗਈ।
ਆਹ ਆਹ ਕੰਮ ਕਦੇ ਹੋਇਆ ਹੀ ਨਹੀਂ ਜ਼ਿੰਦਗੀ 'ਚ, ਨਹੀਂ ਹੋਇਆ ਕੰਮ ਕਦੇ ਮੇਰੇ ਤੋਂ।
ਇਹ ਗੱਲਾਂ 'ਚ ਹੋਇਆ ਜੀ, ਗੱਲਾਂ ਲੱਗਣ ਦੇ ਕਾਰਨ ਨਹੀਂ ਹੋ ਸਕਦਾ ਇਹ।
ਨਾ ਨਾ ਹਾਂ ਹੀ ਹੋ ਗਿਆ ਜਾ,
ਮੈਂ ਦੱਸਾਂ ਕੀ ਕਾਰਨ ਹੈ?
ਬਸ ਗੱਲਾਂ ਦੇ ਕਾਰਨ ਹੈ, ਗੱਲਾਂ ਵੱਜੀਆਂ ਨਹੀਂ ਤੇ ਕੰਮ ਹੋਇਆ ਹੈ।
ਬ ਗੱਲਾਂ ਦਾ ਕਾਰਨ ਹੈ। ਗੱਲਾਂ ਵੱਜ ਗਈਆਂ ਨਹੀਂ ਤੇ ਇਹ ਕੰਮ ਹੋ ਗਿਆ।
ਤੇ ਜ਼ਿੰਦਗੀ 'ਚ ਨਹੀਂ ਹੋਇਆ ਕੰਮ ਕਦੇ ਓਏ ਆ ਜਿਹੜਾ।
ਨੌਕਸੀ ਉੱਥੇ ਰਹਿ ਗਿਆ, ਨੌਕਸੀ ਉੱਥੇ ਰਹਿ ਗਿਆ।
ਹਾਂ ਹੈ ਬਸ ਨੁਕਸ ਉਸ ਰਗਾ। ਹੁਣ ਦੋ ਭਾਂਡੇ ਚੱਕ ਲਿਆ ਪਾਣੀ ਵਾਲੇ ਬੱਚਿਆਂ ਵਾਲੇ
ਚੱਕ ਲੈ ਚੱਕ ਲੈ, ਪਾ ਦਿੰਦੇ ਆ। ਲਾਸਟ ਦੋ ਖੁੱਡੇ ਰਹਿ ਗਏ।
ਆ ਗਏ ਜੀ।
ਚੱਕੜ ਜਾ ਕਰਦੀ ਫਿਰਦੀ ਐ ਨੀ, ਕੀ ਗੱਲ ਐ?
ਉਹ ਮੈਨੂੰ ਲੱਗਦਾ ਮੈਂ ਡੋਲਿਆ ਉਹਨੇ ਵਿੱਚ ਨਾ ਡੋਲੇ, ਵਿੱਚ ਨਾ ਡੋਲੇ।
ਅੱਛਾ ਡੋਲਿਆ ਵੀ ਵੀ ਅੰਦਰ ਨਾ ਚਿੱਕੜ ਹੋ ਜਾ ਕਿਤੇ।
ਹਾਂ ਗਏ ਕਿੱਡਾ ਤਗੜਾ ਜਾਨਵਰ ਬੈਠਾ, ਉਹ ਵੀ ਦਿਖਾ ਦਿਆਂ ਤੁਹਾਨੂੰ।
ਓ ਹੋ ਹੋ ਹੋ, ਜਾਨਵਰੀ ਬਲ ਤੱਕ ਦੋਨਾਂ ਦੇ ਜ਼ੂਮ ਕਰਨਾ ਪਊਗਾ।
ਇਹ ਆ ਤੇ ਮਾਰ ਲਾ ਜਿਵੇਂ ਇਹਦੇ ਲੱਗਦਾ ਹੋਵੇਗਾ।
ਆਹ ਆ ਬੈਠਾ ਬਈ, ਇਹੀ ਫੜਿਆ ਜਾਵਾਂ ਸਾਵਾਂ ਹੀ ਜਾਵਾਂ।
ਲੈ
ਪਾਤਾ ਜੀ ਪਾਣੀ ਇੱਧਰ।
ਆ ਇੱਥੇ ਖੁੱਡੇ 'ਚ ਰੱਖਤਾ ਤੇ ਬਸ ਇੱਧਰ ਰੱਖ ਦਿੰਦੇ ਆ ਤੇ ਖੁੱਡਿਆਂ ਦਾ ਕੰਮ ਹੋ ਜਾਊਗਾ ਕੰਪਲੀਟ।
ਲਓ ਜੀ, ਇੱਧਰ ਵੀ ਰੱਖਤਾ।
ਦਾਣੇ ਪਾਣੀ ਵਾਲਾ ਲਾਈਟ ਹੈਗੀ ਆ ਸੁੱਖੀ ਸੰਦੀ ਹੈ।
ਤੇ ਹਜੇ ਰੋਟੀ ਖਾ ਲਈ ਤੜਕੇ? ਰੋਟੀ ਖਾ ਲਈ ਸੀ?
ਤੜਕੇ ਰੋਟੀ ਖਾਧੀ ਹੁਣ ਨੀ ਜੀ ਕਰਦਾ ਖਾਣ ਨੂੰ, ਤੜਕੇ ਖਾ ਜਾਂਦੀ ਤੇ ਬਸ ਹੁਣ ਇੱਕ ਟਾਈਮ ਖਾਧਾ ਨਾ ਫਿਰ ਮੈਂ ਤਾਂ।
ਕਾਰਨ? ਅੱਛਾ, ਕਮਾਲ ਆ ਤੇਰੀ ਯਾਰ।
ਹਾਂ
ਫਿਰ
ਦੋ ਖਾਧੀਆਂ ਸਿਰਫ ਦੋ,
ਤੜਕੇ ਦਿਨ ਕੱਢਦਾ ਕਿਵੇਂ ਤੂੰ?
ਬਾਅਦ ਨੂੰ ਵੀ ਭੁੱਖ ਹੀ ਲੱਗਦੀ ਯਾਰ।
ਕਿਉਂ ਚਾਚਾ?
ਹੋਰ ਯਾਰ ਕੱਲ ਨੂੰ।
ਹੈਲੋ, ਓਕੇ ਜੀ, ਲਵ you.
ਓਕੇ ਬਾਏ ਬਾਏ ਜੀ। Motorcycle ਬਸ ਆਪਣਾ ਥੋੜਾ ਜਿਹਾ ਅੰਦਰ ਕਵਰ ਚ ਸ਼ੈੱਡ ਥੱਲੇ ਕਰ ਜਾ ਆਪਣੇ ਥੱਲੇ ਸ਼ੈੱਡ।
ਬਸ ਤੇ ਮੈਂ ਚੱਲਿਆ,
ਜੇ ਤਕੜਾ ਮੀਂਹ ਹੈ ਤਾਂ ਸ਼ੈੱਡ ਉੱਤੇ ਵੀ ਡਿੱਗ ਸਕਦਾ ਸਾਡੇ ਟਰੈਕਟਰ ਵਾਲੇ ਮੋਟਰਸਾਈਕਲ ਥੱਲੇ।
ਲਵ you, bye bye.
Bye bye ਗਾ।
ਤੜਕੇ ਮਿਲਦੇ ਜਾਉਂਦੇ ਰਹੇ ਤਾਂ ਤੇ ਤੜਕੇ ਨੂੰ ਬਾਬਾ ਨਾਨਕ ਮਿਲਾਂਗੇ।
ਤੜਕੇ ਨਹੀਂ, ਤੜਕੇ ਨੂੰ ਤੂੰ ਮਿਲੇਗਾ ਤੇ ਕੱਲ ਨੂੰ ਵੀ ਮਿਲੇਗਾ ਤੂੰ, ਤੇ ਪਰਸੋਂ ਵੀ ਮਿਲ ਲੇਗਾ, ਤੇ ਚੌਥੇ ਆ ਕੇ ਮਿਲ ਕੇ ਵੇਖੀ ਫਿਰ ਤੂੰ ਮੈਨੂੰ।
ਤੇ ਪਰ ਤੂੰ
ਹਾਂ ਹਾਂ ਫੇਰ ਤੂੰ ਆ ਕੇ ਆਖੀਂ ਫਿਰ ਤੂੰ ਨਾ ਯਾਰ ਤੂੰ ਚੁੱਪ ਜੇ ਕਰਕੇ ਆਏਗਾ ਨਾਲ ਨਾਲ ਹੀ ਆਏਗਾ।
ਇਹ ਕੜਚ ਗੁਲਠਾ ਟੱਕਰ ਜੀ ਲਾਉਂਦਾ ਹੌਲੀ ਹੌਲੀ।
ਹਾਂ ਕੰਧ ਨਾਲ ਨਾ ਸਿਰ 'ਚ ਬਸ ਇਹ ਕਰਦਾ ਕਰਦਾ ਆਏਗਾ, ਇਹਨੂੰ ਅੰਦਰ ਕਰ ਲਗੇ ਬੈਕ।
ਚੱਲ ਚੰਗਾ ਫਿਰ, ਮੈਂ ਚੱਲਿਆ ਘਰੇ।
ਓਕੇ ਓਕੇ ਜੀ, ਕੱਲ ਨੂੰ ਮਿਲਦੇ ਆ।
ਠੀਕ ਹੈ ਜੀ। ਲਓ ਜੀ, ਤੇ ਹੁਣ ਮੈਂ ਚੱਲ ਕਰ ਦਈਏ ਵੀਡੀਓ ਦੀ ਐਂਡਿੰਗ ਹਨਾ। ਤੇ ਮਨਪ੍ਰੀਤ ਕੋਲ ਚੱਲ ਪਏ ਸੀ ਆਪਾਂ ਤੇ ਲਗਭਗ ਘਰੇ ਪਰਤਾਲੇ ਆ। ਤੇ ਅੱਜ ਤੋਂ ਕੱਲ ਤੋਂ ਆਪਾਂ ਵੀਡੀਓ ਸਟਾਰਟ ਕਰਿਆ ਕਰਾਂਗੇ ਲਗਭਗ ਤੜਕੇ ਆਪਦੇ ਘਰੋਂ। ਤੇ ਅੱਜ ਵਾਲੀ ਵੀਡੀਓ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਸਾਰਿਆਂ ਨੂੰ। ਤੇ ਬਾਕੀ ਓਕੇ ਬਾਏ ਬਾਏ ਸਾਰਿਆਂ ਨੂੰ ਵੀਰਾਂ ਨੂੰ, ਤੇ ਲਵ you, bye bye. ਕੱਲ ਨੂੰ ਮਿਲਦੇ ਆ, ਰੱਬ ਰੱਖਾ, ਬਾਏ ਬਾਏ।